ਅੱਜ ਪਹੁੰਚੇ ਆਪਾਂ ਸ੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੇ ਇੱਥੇ ਆਪਾਂ ਤੁਹਾਨੂੰ ਘੋੜਾ ਦਿਖਾਉਣਾ Jahangir. Jahagir S K stud farm ਦੀ ਸ਼ਾਨ ਆ, ਅੰਮ੍ਰਿਤਸਰ ਸਾਹਿਬ ਦੇ ਵਿੱਚ ਆ ਇਹ ਘੋੜਾ। ਤੇ ਇਸ ਘੋੜੇ ਦੀ ਆਪਾਂ ਬਲੱਡ ਲਾਈਨ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤੁਸੀਂ ਘੋੜੇ ਦੀ ਇਹਦੀ ਖੂਬਸੂਰਤੀ ਦੇਖ ਲਓ, ਇਹਦਾ ਕੱਲਾ ਕੱਲਾ ਮਸਲ ਦੇਖ ਲਓ, ਇੱਕ ਇੱਕ ਨਾੜ ਦਿਖਦੀ ਆ ਇਸ ਘੋੜੇ ਦੇ ਪਿੰਡੇ ਚੋਂ। ਇਹਦੀ ਸਕਿਨ ਬਹੁਤ ਪਤਲੀ ਆ, ਸ਼ੀਸ਼ੇ ਵਾਂਗੂ ਚਮਕ ਰਹੀ ਆ। ਤੇ ਇਹਦੀ ਨੈਕ ਪ੍ਰੋਫਾਈਲ ਦੀ ਗੱਲ ਕਰਾਂ ਮੈਂ, ਇਹਦੀ ਬਿਊਟੀ ਦੀ ਗੱਲ ਕਰਾਂ ਤਾਂ ਲਾਜਵਾਬ ਆ। ਇਹਦੀ ਮਾਰਕਿੰਗ ਬਹੁਤ ਪਿਆਰੀ ਆ, ਮੱਥੇ ਪਟਾ ਤੇ ਤਿੰਨ ਪੈਰ ਚਿੱਟੇ। ਬਾਕੀ ਵੀਡੀਓ 'ਚ ਤੁਸੀਂ ਮਣੀਆਂ ਮੁਣੀਆਂ ਦੇਖ ਲਓ ਇਹਦਾ, ਐਨ ਪੂਰਾ ਫਿੱਟ ਘੋੜਾ, ਮਾਡਲ ਕਹਿ ਸਕਦਾ ਇਹਨੂੰ ਮੈਂ। ਜਾਹਾਂਗੀਰ ਦੇ ਪਿਓ ਨੂੰ ਤਾਂ ਸਾਰੇ ਜਾਣਦੇ ਆ, ਲਿਵਿੰਗ ਲੈਜੈਂਡ ਕਾਲਾ ਕਾਂਟਾ। ਤੇ ਕਾਲਾ ਕਾਂਟਾ ਆ ਗਿਆ ਆਲੀਸ਼ਾਨ ਦਾ। ਤੇ ਆਲੀਸ਼ਾਨ ਦੀ ਲਾਈਨ 'ਚ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਿਊਟੀ ਸਭ ਤੋਂ ਵੱਧ ਆਉਂਦੀ ਆ। ਤੇ ਜੇ ਇਹਦੀ ਆਪਾਂ ਮਦਰ ਸਾਈਡ ਤੋਂ ਗੱਲ ਕਰੀਏ ਤਾਂ ਮਾਂ ਇਹਦੀ ਰਾਜ ਸੁਨੈਨਾ, ਜੋ ਕਿ ਰਤਨਾਕਰ ਘੋੜੇ ਦੀ ਆ। ਤੇ ਦੋਵੇਂ ਪਾਸੋਂ ਬਲੱਡ ਲਾਈਨ ਬਹੁਤ ਸਟਰੋਂਗ ਆ। ਤੇ ਬਾਕੀ ਆਪ ਵੀ ਹੁਣ ਇਹਦੇ ਬੱਚੇ ਆ ਜਿਹੜੇ ਉਹ ਘੋੜੇ ਬਣਦੇ ਜਾ ਰਹੇ ਆ। ਅੱਗੇ ਵੀਡੀਓ 'ਚ ਮੈਂ ਤੁਹਾਨੂੰ ਫੋਟੋਆਂ ਲਾਉਂਗਾ ਉਹਦੀਆਂ। ਤੇ ਬਹੁਤ ਚੰਗੇ ਬੱਚੇ ਆਪਦੇ ਤੋਂ ਵੀ ਵੱਧ ਕੇ ਬੱਚੇ ਦੇ ਰਿਹਾ ਇਹ। ਮਾਰਕਿੰਗ ਇਹਦੀ ਜ਼ਿਆਦਾਤਰ ਪਟਿਆਲੀ ਆ ਰਹੀ ਹੈ ਬਾਬਾ ਜੀ ਕਹਿੰਦੇ। ਬਾਕੀ ਗੱਲ ਆ ਗਈ ਬਿਊਟੀ ਦੀ, ਬਿਊਟੀ ਇਹਦੇ 'ਚ ਵੀ ਬਹੁਤ ਆ, ਇਹਦੇ ਪਿਓ 'ਚ ਵੀ, ਇਹਦੇ ਦਾਦੇ 'ਚ ਵੀ। ਜੇ ਇਹਦੀ ਮਾਂ ਵਾਲੀ ਸਾਈਡ ਤੋਂ ਆਪਾਂ ਗੱਲ ਕਰੀਏ ਤਾਂ ਰਤਨਾਕਰ ਦੀ ਖੂਬਸੂਰਤੀ ਵੀ ਅਲੱਗ ਹੀ ਸੀਗੀ। ਸੋ ਇਸ ਕਰਕੇ ਇਹਦੇ ਬੱਚੇ ਵੀ ਬਹੁਤ ਖੂਬਸੂਰਤ ਤੇ ਪਿਆਰੇ ਆ ਰਿਹਾ ਆ। ਕੰਨ ਕੁੰਨ ਦੇਖ ਲਓ ਤੁਸੀਂ, ਬਹੁਤ ਸੋਹਣਾ, ਛਾਤੀ ਪਿੱਠ ਪੌੜਾ ਐਨ ਓਕੇ ਆ ਸਾਰੇ ਪਾਸੋਂ ਘੋੜਾ ਜੀ ਇਹ। ਬਾਕੀ ਬਾਬਾ ਜੀ ਕਹਿੰਦੇ ਅਸੀਂ ਐਕਸਰਸਾਈਜ਼ ਵੀ ਪੂਰੀ ਦਿੰਦੇ ਐਨ। ਆਹ ਦੇਖੋ ਘੋੜਾ ਤੁਹਾਨੂੰ ਕਿਵੇਂ ਲਿਸ਼ਕਾਂ ਮਾਰਦਾ ਦਿਖਦਾ, ਕੱਲੀ ਕੱਲੀ ਚੀਜ਼ ਆ ਜਿਹੜੀ ਅਲੱਗ ਤੋਂ ਨਜ਼ਰ ਆਉਂਦੀ ਆ। ਇਹ ਨਹੀਂ ਹੈਗਾ ਵੀ ਜ਼ਿਆਦਾ ਹੈਵੀ ਕੀਤਾ ਹੋਇਆ ਘੋੜਾ, ਬਿਲਕੁਲ ਐਨ ਛਾਂਟਿਆ ਪਿਆ, ਜਿਵੇਂ ਇੱਕ ਮਾਡਲ ਦੀ ਬਾਡੀ ਹੁੰਦੀ ਆ। ਤੇ ਬਾਕੀ ਘੋੜਾ ਤਾਂ ਚੰਗਾ ਹੈ ਹੀ ਹੈ ਆ ਬਾਬਾ ਜੀ ਕੋਲ। ਤੇ ਤੁਹਾਨੂੰ ਇਸ ਵੀਡੀਓ 'ਚ ਮੈਂ ਘੋੜੀਆਂ ਬਹੁਤ ਘੈਂਟ ਦਿਖਾਉਣੀਆਂ ਨੇ, ਐਨ ਚੋਟੀ ਦੀਆਂ, ਜਿਹਨਾਂ ਨੂੰ ਆਪਾਂ ਬਰੂਡ ਮੇਅਰ ਕਹਿ ਸਕਦੇ ਹਾਂ। ਚੰਗੀਆਂ ਘੋੜੀਆਂ ਨੇ ਪੂਰੀਆਂ, ਚੰਗੀ ਬਲੱਡ ਲਾਈਨ ਦੀਆਂ ਨੇ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ ਤੇ ਘੋੜੀ ਤੁਹਾਨੂੰ ਫੀਸ ਵੀ ਦੱਸਾਂਗੇ ਆਪਾਂ। ਬਾਕੀ ਦੀ ਸਾਰੀ ਡਿਟੇਲ ਆਜੋ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਲੈਂਦੇ ਹਾਂ ਡਿਟੇਲ। ਜੁੜੇ ਰਹੋ ਵੀਡੀਓ ਨਾਲ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਸੱਜਣ ਦੋਸਤ ਆ ਆਪਣੇ ਨਵੇਂ ਆ ਚੈਨਲ ਤੇ, ਉਹ ਫੋਲੋ ਜ਼ਰੂਰ ਕਰ ਲਿਓ ਚੈਨਲ ਨੂੰ। ਲਓ ਮਿੱਤਰੋ, ਗੁਰੂ ਰਾਮਦਾਸ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹਾਂ ਜੀ ਐਸਕੇ ਸਟੱਡ ਫਾਰਮ ਤੇ। ਤੇ ਮੇਰੇ ਨਾਲ ਬਾਬਾ ਸਾਹਿਬ ਨੇ, ਸਾਰੇ ਘੋੜਿਆਂ ਵਾਲੇ ਭਰਾ ਜਾਣਦੇ ਆ। ਘੋੜਾ ਬਹੁਤ ਮਸ਼ਹੂਰ ਹੈ ਇਹਨਾਂ ਕੋਲ, ਕਾਲੇ ਕਾਂਟੇ ਦਾ ਪੁੱਤ ਜਾਹਾਂਗੀਰ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਬਾਬਾ ਜੀ ਦੇ ਫਾਰਮ ਦਾ ਤੁਹਾਨੂੰ ਟੂਰ ਵੀ ਕਰਾਵਾਂਗੇ। ਬਹੁਤ ਟੌਪ ਦੀਆਂ ਘੋੜੀਆਂ ਨੇ, ਜਿੰਨੇ ਸਿਰੇ ਦਾ ਘੋੜਾ ਚੋਟੀ ਦਾ ਰੱਖਿਆ ਨਾ, ਉਨੀ ਘੈਂਟ ਘੋੜੀਆਂ ਰੱਖੀਆਂ ਨੇ। ਬਾਬਾ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਧੰਨਵਾਦ, ਧੰਨਵਾਦ ਬੇਅੰਤ ਵੀਰੇ, ਤੇਰਾ ਮੇਰੇ ਫਾਰਮ ਤੇ ਆਉਣ ਤੇ thank you. ਔਰ ਤੇਰੇ ਸਾਰੇ ਸਮੁੱਚੇ ਘੋੜਾ ਜਗਤ ਤੇ ਜਿਹੜੇ ਜਿਹੜੇ ਤੇਰੇ ਚੈਨਲ ਨੂੰ ਵੇਖਦੇ ਸਾਰੇ ਭਰਾਵਾਂ ਦਾ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ। ਪਹਿਲਾਂ ਤਾਂ ਬਾਬਾ ਜੀ ਮਤਲਬ ਤੁਹਾਡੇ ਅਸੀਂ ਫਾਰਮ ਦੀ ਵੀਡੀਓ ਕਵਰ ਕਰਨ ਆਏ, ਚਲੋ ਗੁਰੂ ਮਹਾਰਾਜ ਦੇ ਦਰਸ਼ਨ ਹੋ ਗਏ, ਸਾਨੂੰ ਬਹਾਨੇ ਨਾਲ ਆਇਆ ਜਾਂਦਾ ਹੈ ਨਾ ਜੀ।
ਧੰਨਵਾਦ। ਹਾਂ ਬਿਲਕੁਲ, ਹਾਂ,
ਤੇ ਇਸ ਗੱਲੋਂ ਅਸੀਂ ਵੀ ਤੁਹਾਡੇ ਧੰਨਵਾਦੀ ਹਾਂ ਜੀ।
ਨਹੀਂ ਨਹੀਂ, ਤੁਸੀਂ ਭਰਾ ਜੀ ਸਤਿਕਾਰਯੋਗ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਤੇ ਹਰ ਇੱਕ ਦਾ ਬਹੁਤ ਜ਼ਿਆਦਾ ਨੇਚਰ ਹੈ ਜੀ।
ਹਾਂ ਬਿਲਕੁਲ ਬਿਲਕੁਲ ਜੀ।
ਕੋਈ ਹਜ਼ਾਰ ਕਿਲੋਮੀਟਰ ਤੇ ਬੈਠਾ ਤੇ ਭਾਵੇਂ ਸੱਤ ਸਮੁੰਦਰੋਂ ਪਾਰ ਬੈਠਾ, ਉਹਦੀ ਆਸਥਾ ਸ੍ਰੀ ਦਰਬਾਰ ਸਾਹਿਬ ਨਾਲ ਜੁੜੀ ਹੈ ਜੀ।
ਹੂੰ ਹੂੰ ਬਿਲਕੁਲ ਜੀ। ਬਾਕੀ ਬਾਬਾ ਜੀ, ਜਿਹੜੀ ਜਗ੍ਹਾ ਤੇ ਤੁਸੀਂ ਘੋੜੇ ਰੱਖੇ ਹੋਏ, ਮੈਨੂੰ ਲੱਗਦਾ ਇਹ ਤਾਂ ਫੁੱਟਾਂ 'ਚ ਜਗ੍ਹਾ ਮਿਲਦੀ ਹੋਣੀ ਤੇ ਤੁਸੀਂ ਘੋੜੇ ਰੱਖੇ ਹੋਏ ਆ ਜੀ।
ਇਹ ਇਹ ਜੀ ਜੀ ਜੀ, ਇਦਾਂ ਹੀ ਹੈ, ਇਦਾਂ ਹੀ।
ਠੀਕ ਹੈ ਜੀ। ਨਹੀਂ, ਇਹ ਸ਼ੌਕ ਹੁੰਦਾ ਆਪੋ ਆਪਣਾ।
ਹਾਂ
ਤੇ ਹੁਣ ਜੇ ਆਪਾਂ ਗੱਲ ਕਰੀਏ ਜਾਹਾਂਗੀਰ ਦੀ ਜੀ, ਤੇ ਜਾਹਾਂਗੀਰ ਦੀ ਨਾ ਸਭ ਤੋਂ ਜਿਹੜੀ ਚੀਜ਼ ਆ, ਆਉਣ ਸਾਰ ਦੇਖਿਆ ਮੈਂ ਘੋੜਾ, ਤੁਹਾਡੇ ਘੋੜੇ ਦੀ ਫਿਟਨੈਸ ਮੈਨੂੰ ਸਭ ਤੋਂ ਘੈਂਟ ਲੱਗੀ ਆ ਬਾਬਾ ਜੀ।
ਜੀ। ਅਸਲ ਵਿੱਚ ਸਭ ਤੋਂ ਵੱਡੀ ਹੁੰਦੀ ਹੈ ਜੀ ਬੇਅੰਤ ਵੀਰੇ, ਇਹ ਚੀਜ਼ ਹੁੰਦੀ ਆ ਵੀ ਘੋੜੇ ਦੇ ਉੱਪਰ ਮੈਟਰ ਕਰਦੀ ਆ ਰਾਈਡਿੰਗ ਜਾਂ ਐਕਸਰਸਾਈਜ਼।
ਹਾਂ, ਐਕਸਰਸਾਈਜ਼, ਸਹੀ ਗੱਲ ਆ ਬਾਬਾ ਜੀ।
ਉਹ ਤੇ ਖੈਰ ਅਸੀਂ ਦਿੰਨੇ ਦਿੰਨੇ ਆ। ਉਦੋਂ ਗਾੜੀ ਆ ਜਾਂਦਾ ਘੋੜੇ ਦੇ ਉੱਤੇ ਡਾਈਟ।
ਡਾਈਟ
ਡਾਈਟ ਦੇ ਵਿੱਚ ਹਰ ਬੰਦੇ ਦੀ ਚੁਆਇਸ ਆ, ਹਰ ਬੰਦੇ ਦੀ ਸੋਚ ਆ ਵੀ ਆਪਾਂ ਕੀ ਪਾਉਣੇ ਆ।
ਕੀ ਪਾਉਂਦੇ? ਹਾਂ ਜੀ,
ਠੀਕ ਆ, ਸਾਰਿਆਂ ਦੀ ਸੋਚ ਨੂੰ ਕੋਈ ਆਪਾਂ ਮੈਟਰ ਨਹੀਂ ਕਰ ਸਕਦੇ।
ਸਹੀ ਗੱਲ ਆ ਬਾਬਾ ਜੀ।
ਸਾਰੇ ਆਪੋ ਆਪਣੀ ਜਗ੍ਹਾ ਸਾਰੇ ਸਹੀ ਆ, ਸਾਰੇ ਘੋੜਾ ਪਾਲਕ ਵੀਰ ਵੀ ਸਹੀ ਨੇ।
ਹਾਂ ਜੀ, ਜਿਵੇਂ ਜੇ ਸੌ ਬੰਦਾ ਬਾਬਾ ਜੀ ਘੋੜਾ ਰੱਖਦਾ, ਉਹ 'ਚੋਂ ਅੱਸੀ ਲੋਕਾਂ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਚਲੋ
ਸਾਡੇ ਤੋਂ ਸੌ ਤੋਂ ਸੌ ਹੀ ਸੀਨੀਅਰ ਆ ਜੀ।
ਇਹ ਵੀ ਠੀਕ ਹੈ ਜੀ,
ਅਸੀਂ ਆਪਾਂ ਸਾਰਿਆਂ ਤੋਂ ਆਪਦੇ ਤੋਂ ਸੀਨੀਅਰ ਮੰਨਦੇ ਆ ਜੀ ਸਾਰਿਆਂ ਨੂੰ।
ਸਹੀ ਗੱਲ ਹੈ ਬਾਬਾ ਜੀ।
ਉਦੋਂ ਗਾੜੀ ਬੇਅੰਤ ਵੀਰ ਜੀ, ਸਭ ਤੋਂ ਵੱਡੀ ਸੋਚ ਬੰਦੇ ਦੀ ਆਪਣੀ ਹੋਣੀ ਚਾਹੀਦੀ ਆ, ਮਾਈਂਡ ਆਪਣਾ ਹੋਣਾ ਚਾਹੀਦਾ।
ਹੂੰ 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 ਪਾਸ ਨਹੀਂ ਹੋ ਸਕਦੇ।
ਜੇ ਤੁਸੀਂ ਕਿਸੇ ਦੇ ਮਾਈਂਡ ਨਾਲ ਚੱਲੋਗੇ ਨਾ ਤੇ ਮੈਨੂੰ ਲੱਗਦਾ ਕਿ ਤੁਸੀਂ ਪਾਸ ਨਹੀਂ ਹੋ ਸਕਦੇ। ਠੀਕ ਹੈ ਜੀ।
ਤੇ ਬਾਬਾ ਜੀ, ਮੈਂ ਤੁਹਾਡੇ ਏਰੀਆ ਦੀ ਇੱਕ ਹੋਰ ਵੀ ਗੱਲ ਕਰਨੀ ਚਾਹੁੰਦਾ। ਤੁਹਾਡੇ ਏਰੀਆ 'ਚ ਘੋੜੇ ਬਹੁਤ ਟੌਪ ਦੇ ਰਹੇ ਆ ਜੀ ਸ਼ੁਰੂ ਤੋਂ ਲੈ ਕੇ, ਹਨਾ ਜੀ?
ਜੀ ਜੀ ਜੀ, ਚੰਗੇ ਘੋੜੇ ਰਹਿ ਗਏ।
ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਡਿਟੇਲ ਲਈਏ ਸੂਰਮੇ ਦੀ। ਤੇ ਹੁਣ ਬਾਬਾ ਜੀ, ਉਮਰ ਕਿੰਨੀ ਹੋ ਗਈ ਆਪਣੇ ਘੋੜੇ ਦੀ ਇਹਦੀ?
ਉਮਰ ਇਹਦਾ ਨਾ ਸੋਲਾਂ ਦੇ ਵਿੱਚ ਗੈਰੀ ਬਾਈ ਨੇ ਨਾ ਬਿੱਲੂ ਅੰਕਲ ਦੇ ਘਰੋਂ ਘੋੜੀ ਮੇਟ ਕਰਵਾਈ ਸੀ।
ਅੱਛਾ ਜੀ, ਦੋ ਹਜ਼ਾਰ ਸਤਾਰਾਂ ਦਾ ਬਰਥ ਆ।
ਸਤਾਰਾਂ ਦੇ ਦਾ ਬਰਥ ਆ ਜੀ, ਦੋ ਹਜ਼ਾਰ ਸਤਾਰਾਂ ਦਾ ਬਰਥ ਆ ਜੀ।
ਠੀਕ ਹੈ ਜੀ।
ਇਹ ਘੋੜਾ ਦੋ ਹਜ਼ਾਰ ਵੀਹ ਦੇ ਵਿੱਚ ਗੈਰੀ ਗਿੱਲ ਭਾਜੀ ਨੇ ਖੜਿਆ ਸੀ ਪੁਸ਼ਕਰ।
ਇਹਦੀ ਵੀਡੀਓ ਵੀ ਬੜੀ ਵਾਇਰਲ ਹੋਈ ਸੀ, ਹਨਾ, ਵੀ ਕਰੰਟ ਦੱਸਦਾ ਸੀ ਘੋੜੇ ਦਾ ਵੀ ਕਰੰਟ ਇਹਦਾ ਪੁੱਤ ਆ ਮੈਂ, ਤੇ ਸ਼ੋਅ ਵੀ ਜਿੱਤਿਆ ਬਾਬਾ ਜੀ।
ਹਾਂ, ਫੁੱਲ ਬੰਨਣ ਲੱਗੇ ਡਰ ਗਿਆ ਸੀ। ਬਿਲਕੁਲ ਰਾਈਟ ਜੀ। ਹਾਂ, ਇਹ ਆਪਾਂ ਦੋ ਹਜ਼ਾਰ ਬਾਈ ਚ ਖਰੀਦਿਆ ਜੀ, ਬਾਈ ਚ ਖਰੀਦਿਆ ਸੀ ਦੀਪਕ ਭਾਜੀ ਸ਼੍ਰੀ ਫਰੀਦਕੋਟ ਵਾਲਿਆਂ ਤੋਂ।
ਤੇ ਆਪਣੇ ਕੋਲ ਕਦੋਂ ਕੁ ਆਇਆ ਘੋੜਾ ਜੀ ਇਹ? ਦੋ ਹਜ਼ਾਰ ਬਾਈ ਚ ਆਇਆ ਆਪਣੇ ਕੋਲ, ਫਲਾਈਂਗ ਹੌਕ ਵਾਲੇ। ਠੀਕ ਠੀਕ ਹੈ ਜੀ
ਹਾਂ, ਉਹ ਵਧੀਆ ਇਨਸਾਨ, ਉਹਨਾਂ ਬਹੁਤ ਪਿਆਰ ਨਾਲ ਘੋੜਾ ਦਿੱਤਾ ਸੀ।
ਜੀ।
ਹਾਂਜੀ, ਘੋੜੇ ਦੇ ਗਾਹਕ ਬਹੁਤ ਖੜੇ ਸੀ, ਪਰ ਪਿਆਰ ਨਾਲ ਘੋੜਾ ਦਿੱਤਾ ਸੀ।
ਤੇ ਅੱਛਾ ਜੀ, ਤੇ ਆਪਣੇ ਕੋਲ ਹੁਣ ਤੀਜਾ ਸਾਲ ਲੱਗ ਗਿਆ ਫਿਰ ਇਹਨੂੰ, ਬਾਈ, ਤੇਈ, ਚੌਵੀ, ਹਨਾ ਜੀ?
ਆਪਣੇ ਕੋਲ ਤੀਜਾ ਸਾਲ ਲੱਗਾ, ਤੀਜਾ ਸਾਲ ਲੱਗਾ।
ਠੀਕ ਹੈ ਬਾਬਾ ਜੀ।
ਹਾਂਜੀ,
ਤੇ ਜਦੋਂ ਦਾ ਆਪਣੇ ਦੇ ਫਾਰਮ ਤੇ ਆਇਆ, ਫਿਰ ਤਾਂ ਰਿਜ਼ਲਟ ਵੀ ਨੇੜੇ ਤੇੜੇ ਵਧੀਆ ਸੋਹਣੇ ਆ ਗਏ ਹੋਣੇ।
ਰਿਜ਼ਲਟ ਖੜੇ ਆ ਜੀ, ਖੜ ਕੇ ਮਾਰਕੀਟ 'ਚ ਖੜ ਗਏ ਦੇ ਰਿਜ਼ਲਟ ਜਿਹੜੇ ਸਾਡੇ ਤੋਂ ਆਣ ਕੇ।
ਅੱਛਾ ਜੀ, ਠੀਕ ਹੈ ਜੀ।
ਹਾਂ,
ਕਿਉਂਕਿ ਇਹਦੀ ਖਾਨਦਾਨੀ ਵੀ ਬਹੁਤ ਚੰਗੀ ਹੈ, ਇਹਦੀ ਮਦਰ ਦੀ ਵੀ ਮਤਲਬ ਬਹੁਤ ਚੰਗੀ ਬਲੱਡ ਲਾਈਨ ਆ, ਤੁਸੀਂ ਗੱਲ ਕਰਦੇ ਸੀ ਉਹਦੇ ਬਾਰੇ ਜੀ।
ਇਹਦੀ ਜਿਹੜੀ ਮਦਰ ਆ ਨਾ ਜੀ, ਉਹ ਹੈਗੀ ਆ ਜੀ ਡਾਇਰੈਕਟ ਰਤਨਾਕਰ ਦੀ ਆ, ਕੱਲੇ ਬਲੇਜ ਦੀ ਹੈਗੀ ਆ ਜੀ ਉਹ।
ਅੱਛਾ ਜੀ, ਠੀਕ ਹੈ ਜੀ।
ਤਰੇਹਠ ਇੰਚ ਹਾਈਟ ਆ ਘੋੜੀ ਦੀ, ਔਰ ਉਹ ਉਹ ਘੋੜੀ ਗੈਰੀ ਭਾਜੀ ਦੇ ਘਰੇ ਆ, ਰਸ ਨੈਣਾ ਘੋੜੀ ਦਾ ਨਾਂ ਹੈ।
ਹੂੰ ਰਸਨੈਨਾ ਜੀ, ਠੀਕ ਆ, ਉਹਦਾ ਬੱਚਾ ਆ ਗਿਆ ਜੀ।
ਹਾਂਜੀ, ਹਾਂ, ਇਹ ਉਹਦਾ ਬੱਚਾ। ਮਾਂ ਵਾਲੇ ਪਾਸਿਓਂ ਰਤਨਾਕਰ ਆ ਗਿਆ ਜੀ, ਪਿਓ ਵਾਲੇ ਬੰਨਿਓ ਅਲੀਸ਼ਾਨ ਆ ਗਿਆ ਜੀ, ਤੇ ਲੇਜੈਂਡ ਘੋੜੇ ਕਾਂਟੇ ਦਾ ਬੱਚਾ ਆ ਗਿਆ ਜੀ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਹਾਂਜੀ,
ਸਤਾਰਾਂ ਦਾ ਵਰਥ ਆ, ਫਿਰ ਛੇ ਸੱਤ ਸਾਲਾਂ ਦਾ ਘੋੜਾ ਹੋ ਗਿਆ ਜੀ ਆਪਣਾ, ਸੱਤਵੇਂ ਸਾਲ 'ਚ ਜਾ ਰਿਹਾ।
ਸੱਤ ਸਾਲ ਚ ਜਾ ਰਿਹਾ ਘੋੜਾ ਜੀ। ਹਾਂ ਬਿਲਕੁਲ ਜੀ।
ਤੇ ਉਹ ਤੁਸੀਂ ਤਾਂ ਲਾਇਆ ਬਾਬਾ ਜੀ ਸ਼ੋਅ 'ਚ, ਉਦੋਂ ਬਾਅਦ ਉਹ ਪੁਸ਼ਕਰ ਦੇ ਲੱਗਿਆ ਹੋਇਆ।
ਨਹੀਂ ਨਹੀਂ, ਆਪਣੇ ਕੋਲ ਦੋ ਸਾਲ ਹੋਏ ਤੇ ਦੋ ਚਾਲ ਮੰਡੀਆਂ ਦੀਆਂ ਬਿਮਾਰੀਆਂ ਜੀਆਂ ਦੇ ਕਰਕੇ ਮਾਰਕੀਟ 'ਚ ਲੈ ਕੇ ਨਹੀਂ ਜਾਏਗਾ।
ਹੂੰ ਬਾਕੀ ਜਿਹੜਾ ਬਾਬਾ ਜੀ ਚੈਂਪੀਅਨ ਬਣ ਗਿਆ ਪਤਾ ਹੀ ਆ, ਹੁਣ ਹੁਣ ਇਹਨੇ ਪ੍ਰੂਵ ਕਰਨਾ ਆਪਦੀ ਬਰੀਡਿੰਗ ਦੇ ਵਿੱਚ ਤੇ ਕਰ ਵੀ ਰਿਹਾ।
ਨਹੀਂ ਨਹੀਂ, ਬੱਚੇ ਨਹੀਂ, ਬੱਚੇ ਬਹੁਤ ਖੜੇ ਆ।
ਹਾਂ, ਅੱਛਾ ਜੀ, ਅੱਛਾ ਜੀ,
ਬੱਚਾ ਇੱਕ ਦੇਵਾ ਘੋੜਾ ਜਿਹੜਾ ਸੀ ਪੱਤੋ ਹੀਰਾ ਸਿੰਘ, ਥੋੜੇ ਚਿਰ ਪਹਿਲਾਂ ਸਪੈਰ ਹੋਇਆ, ਉਹ ਇਹਦਾ ਬੱਚਾ ਸੀ ਜਾਹਾਂਗੀਰ ਜੀ।
ਅੱਛਾ ਜੀ, ਜਾਹਾਂਗੀਰ ਦਾ ਜੀ, ਠੀਕ ਹੈ ਜੀ।
ਉਹ ਤੋਂ ਬਾਅਦ ਫਰਿਆਦ ਘੋੜਾ, ਇੱਥੇ ਮੇਰਾ ਦੋਸਤ ਹੈ ਨਵਰ ਹੁੰਦਲ ਮੁੰਡਾ ਉਹਦੇ ਕੋਲ ਦੋ ਘੋੜੇ ਆ।
ਜੀ।
ਉਹਦੇ ਕੋਲ ਫਰਿਆਦ ਬਹੁਤ ਲੈਜੈਂਡ ਘੋੜਾ ਬੜਾ ਸੋਹਣਾ ਤਿਆਰ ਕੀਤਾ, ਚਾਲੀ ਬਤਾਲੀ ਮਹੀਨੇ ਦਾ ਘੋੜਾ ਆ ਗਿਆ ਜੀ।
ਅੱਛਾ ਅੱਛਾ ਜੀ।
ਔਰ ਇੱਕ ਮੈਂ ਤੇ ਚਲੋ ਬਾਈ ਨੂੰ ਜਾਣਦਾ ਨਹੀਂ ਆ, ਕੋਕੇ ਫੈਂਟੇ ਵਾਲੇ ਨੂੰ ਕਹਿੰਦੇ ਆ ਵੀਰ ਲੁਧਿਆਣੇ, ਉਹਨੂੰ ਗੈਰੀ ਬਾਈ ਨੇ ਇਹਦੀ ਪਹਿਲੀ ਰਿਜ਼ਲਟ ਤੇ ਪਹਿਲੀ ਵਛੇਰੀ ਪੰਜ ਕਲਿਆਣ ਉਹਨੂੰ ਬਾਈ ਨੂੰ ਦਿੱਤੀ ਹੈ ਜੀ।
ਹਾਂ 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 ਬਾਈ, ਹਾਂਜੀ ਹਾਂਜੀ। ਅੱਛਾ ਜੀ।
ਉਹ ਵੀ ਇਹਦੀ ਬੱਚੀ ਹੈ ਜੀ।
ਬਾਕੀ ਇਹ ਆਪਦੇ ਪਿਓ ਦੀ ਦੇਖੇ ਪਾਉਂਦਾ, ਤਿੰਨ ਪੈਰ ਚਿੱਟੇ, ਮੱਥੇ ਪਟਾ ਬਾਈ, ਗਰਦਨ ਗੁਰਦਨਾ ਜਿਹੜੀ ਇਹਦੀ ਹਨਾ, ਪੁੱਠਾ ਪਾਠਾ ਵੀ ਬਾ ਕਮਾਲ ਚੀਜ਼ ਆ ਬਾਈ ਘੋੜਾ।
ਹਾਂ ਹਾਂ, ਪਿਓ ਤੇ ਚਲੋ ਘੋੜਾ ਬਹੁਤ ਸੋਹਣਾ, ਪਰ ਅੱਜ ਦੀ ਡੇਟ ਦੇ ਵਿੱਚ ਕਈ ਪੁੱਤ ਵੀ ਪਿਓ ਨੂੰ ਕੱਟ ਜਾਂਦੇ ਆ ਜੀ।
ਹਾਂ ਹਾਂ ਜੀ। ਹਾਂ ਨਹੀਂ ਬਹੁਤ ਸੋਹਣਾ ਵੀਰੇ।
ਹਾਂਜੀ, ਪਿਓ ਤੇ ਕਿੰਗ ਆ ਜੀ,
ਵੀਰੇ ਘੋੜਾ ਉਹ ਮੰਨਿਆ ਜਾਂਦਾ ਬਰੀਡਰ ਘੋੜਾ ਜਿਹੜਾ ਆਪਦੇ ਤੋਂ ਵੱਧ ਕੇ ਰਿਜ਼ਲਟ ਦੇ ਦੇ, ਵੀ ਵੀਹ ਤੋਂ ਤੀਹ ਪਰਸੈਂਟ ਆਪਦੇ ਤੋਂ ਕੁਝ ਚੰਗੇ ਕਰੈਕਟਰ ਦੇਵੇ ਹਨਾ ਜੀ, ਉਸੇ ਨੂੰ ਕਿਹਾ ਜਾਂਦਾ।
ਵੱਧ ਕੇ ਪੈਦਾ ਕਰ। ਜੀ ਜੀ ਭਾਜੀ, ਜੀ ਜੀ।
ਤੇ ਬਾਬੇ ਹੁਣ ਫੀਸ ਕਿੰਨੀ ਆ ਆਪਣੇ ਜਾਹਾਂਗੀਰ ਦੀ?
ਇਹ ਫੀਸ ਹੁਣ ਥੋੜਾ ਚਿਰ ਪਹਿਲਾਂ ਹੀ ਆਪਾਂ ਇਹਦੀ ਪਚੱਤਰ ਹਜ਼ਾਰ ਰੁਪਏ ਕੀਤੀ ਹੈ ਜੀ।
ਪਚੱਤਰ ਹਜ਼ਾਰ ਹੈ ਜੀ।
ਜੀ ਜੀ ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ। ਤੇ ਪਚੱਤਰ ਹਜ਼ਾਰ ਫੀਸ ਆ। ਤੇ ਇੱਥੇ ਤੁਹਾਡੇ ਮਤਲਬ ਡਾਕਟਰ ਦੀ ਸਹੂਲਤ ਵੀ ਪੂਰੀ ਹੋਣੀ ਹੈ?
ਡਾਕਟਰ ਸਾਹਿਬ ਸਾਡੇ ਤਿੰਨ ਚਾਰ ਡਾਕਟਰ ਸਾਹਿਬ, ਜਿਸ ਤਰ੍ਹਾਂ ਦਾ ਵੀ ਮੌਕੇ ਤੇ ਡਾਕਟਰ ਸ਼ਮਸ਼ੇਰ ਭਾਜੀ ਆ ਫਿਰੋਜ਼ਪੁਰ ਤੋਂ, ਔਰ ਡਾਕਟਰ ਬਲਿੰਦਰ ਜੀ ਆ, ਉਹ ਅੰਕਲ ਸਨੀ ਮੋਗੇ ਵਾਲਿਆਂ ਦੇ ਫਾਰਮ ਤੇ ਰਹਿ ਰਹੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਐਮਰਜੈਂਸੀ ਵੀ ਲੋੜ ਹੋਵੇ ਤੇ ਆ ਜਾਂਦੇ ਆ।
ਠੀਕ ਠੀਕ ਹੈ ਜੀ।
ਬਾਕੀ ਐਮਰਜੈਂਸੀ ਕੋਈ ਐਮਰਜੈਂਸੀ ਘੋੜੀ ਆ ਜਾਂਦੀ ਆ ਤੇ ਡਾਕਟਰ ਸਾਹਿਬ ਚੀਮਾ ਜੀ ਆ, ਜਿਸ ਤਰ੍ਹਾਂ ਆਂਡਾ ਉਂਡਾ ਚੈੱਕ ਕਰਾ ਕੇ ਘੋੜੀ ਉਹ ਮੌਕੇ ਤੇ ਵਿਚਾਰੇ ਜਦੋਂ ਫੋਨ ਕਰੀਏ ਸਮਾਂ ਦੇ ਦਿੰਦੇ, ਜਿੰਨਾ ਕੋ ਮਝੈਲ ਘੋੜਾ ਜੀ।
ਹੂੰ ਹੂੰ। ਅੱਛਾ ਜੀ। ਠੀਕ ਠੀਕ ਹੈ ਜੀ। ਬਾਕੀ ਬਾਬਾ ਜੀ ਮੈਂ ਤੁਹਾਨੂੰ ਸਾਰਾ ਸਟੇਬਲ ਹੀ ਦਿਖਾਉਣਾ, ਬਹੁਤ ਕਮਰੇ ਬਣਾਏ ਹੋਏ ਆ, ਮੈਨੂੰ ਵੀਹ ਦੇ ਕਰੀਬ ਹੋਣੇ ਜਾਨਵਰ ਆਪਣੇ ਕੋਲੇ, ਵੀਹ ਇੱਕੀ ਜਾਨਵਰ ਆਪਣੇ ਕੋਲ ਟੋਟਲ ਜੀ।
ਹਾਂਜੀ, ਵੀਹ ਇੱਕੀ ਹੈਗੇ ਆ, ਇੱਕੀ ਐਨੀਮਲ ਸਾਰੇ ਹੈਗੇ। ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ
ਵੈਸੇ ਤਾਂ ਜਾਹਾਂਗੀਰ ਕਿਉਂਕਿ ਵੀ ਚੰਗੇ ਘੋੜਿਆਂ 'ਚ ਨਾਂ ਇਹਦਾ ਹਨਾ, ਕਾਂਟੇ ਦੇ ਪਹਿਲੇ ਮਤਲਬ ਪੰਜ ਸੱਤ ਪੁੱਤਾਂ ਦੇ ਵਿੱਚ ਨਾਂ ਆਉਂਦਾ ਇਹਦਾ, ਜਿਹੜੇ ਚੰਗੇ ਬਰੀਡ ਕਰਿਆ ਕਾਂਟੇ ਨੇ।
ਚਲੋ
ਤੇ ਇਹਦਾ ਇਹਦਾ ਕੱਦ ਦੀ ਗੱਲ ਕਰੀਏ, ਕੱਦ ਕਿੰਨਾ ਜੀ?
ਜੀ, ਇਹਦਾ ਸਹੀ ਕੱਦ ਜਿਹੜਾ ਭਾਜੀ ਇਸ ਵੇਲੇ ਪੈਂਹਠ ਇੰਚ ਹੈ ਜੀ।
ਪੈਂਹਠ ਸਕੇਲ ਵਾਲਾ ਕੱਦ ਹੈ ਜੀ।
ਹਾਂ ਬਿਸਕੇ, ਹਾਂ ਔਨ ਸਕੇਲ ਪੈਂਹਠ ਇੰਚ ਹੈ ਜੀ।
ਠੀਕ ਹੈ ਜੀ। ਨਹੀਂ ਸਹੀ ਗੱਲ ਹੈ ਜੀ, ਮਾਰਵਾੜੀ ਚ ਇੰਨਾ ਕੱਦ ਹੋਵੇ, ਨਾਲ ਸ਼ਕੀਨੀ ਸਾਰਾ ਕੁਝ ਹੈਗਾ ਜੀ। ਤੇ ਆਜੋ ਬਾਬੇ ਆਪਾਂ ਬਾਕੀ ਜਾਨਵਰ ਵੀ ਦਿਖਾਉਂਦੇ ਆ ਉਹਦੇ।
ਧੰਨਵਾਦ ਜੀ। ਹਾਂਜੀ ਜੀ
ਤੇ ਇੱਧਰ ਜਿਹੜੀ ਸਭ ਤੋਂ ਪਹਿਲੇ ਨੰਬਰ ਤੇ ਘੋੜੀ ਅਸੀਂ ਨੇ ਮੱਥੇ ਫੁੱਲ ਵਾਲੀ, ਉਹਦੇ ਸ਼ਾਟ ਲਿਆ ਜੀ, ਉਹਦੀ ਕੀ ਡਿਟੇਲ ਆ ਬਾਬਾ ਜੀ?
ਜੀ ਜੀ। ਮੱਥੇ ਫੁੱਲ ਵਾਲੀ ਕਿ ਬਲੇਜ ਵਾਲੀ?
ਬਲੇਜ ਵਾਲੀ, ਬਲੇਜ ਵਾਲੀ ਹਾਂ
ਬਲੇਜ ਵਾਲੀ ਘੋੜੀ ਹੈ ਜੀ। ਸਭ ਤੋਂ ਪਹਿਲਾਂ ਜਿਹੜੀ ਚੀਜ਼ ਤੁਸੀਂ ਮੇਰੇ ਨੂੰ ਕਹਿਣ ਦੇ ਸੀ ਘੋੜੇ ਦੇ ਕੱਲੇ ਕੱਲੇ ਮਸਲ ਤੇ ਤੇ ਫਿਟਨੈਸ ਤੇ, ਉਹ ਮੇਰਾ ਨਾ ਇਹ ਮੈਂ ਫੀਡ ਯੂਜ਼ ਕਰਦਾ ਜੀ।
ਜੀ। ਅੱਛਾ ਜੀ, ਅਸ਼ਵ।
ਇਹ ਫੀਡ ਮੈਂ ਯੂਜ਼ ਕਰਦਾ ਆ ਸਨੀ ਹੋਣਾ ਭਾਜੀ ਉਹਨਾਂ ਦੀ ਡਾਇਮੰਡ ਡਾਇਮੰਡ ਫੀਡ ਮੈਂ ਯੂਜ਼ ਕਰ ਰਿਹਾ ਦੋ ਹਜ਼ਾਰ ਉੱਨੀ ਦੀ।
ਠੀਕ ਹੈ ਜੀ। ਸਭ ਤੋਂ ਪੁਰਾਣਿਆਂ ਚੋਂ ਬੰਦਿਆਂ ਚੋਂ ਇੱਕ, ਮਤਲਬ ਉਦੋਂ ਕਿ ਲਾਂਚ ਕੀਤੀ ਉਹਨਾਂ ਨੇ ਮੈਨੂੰ ਲੱਗਦਾ ਜੀ।
ਮੈਂ ਨਾ ਅੰਮ੍ਰਿਤਸਰ ਹਾਂ ਦੋ ਉਦੋਂ ਇਹ ਗੱਟੇ ਦਾ ਰੇਟ ਹੈਗਾ ਸੀ ਸੋਲਾਂ ਸੌ ਪੱਚੀ ਰੁਪਏ, ਅੱਜ ਗੱਟੇ ਦਾ ਰੇਟ ਹੈਗਾ ਬਾਈ ਸੌ ਪੰਜਾਹ ਰੁਪਏ।
ਅੱਛਾ ਜੀ। ਅੱਛਾ ਜੀ।
ਬਾਈ ਸੌ ਪੰਜਾਹ ਰੁਪਏ ਗੱਟੇ ਦਾ ਰੇਟ ਹੋ ਗਿਆ, ਪਰ ਮੈਂ ਅੱਜ ਤੱਕ ਦਾਣਾ ਨਹੀਂ ਚੇਂਜ ਕੀਤਾ ਉੱਨੀ ਤੋਂ ਲੈ ਕੇ।
ਹਾਂਜੀ। ਇੱਕੋ ਚੱਲ ਰਿਹਾ ਜੀ।
ਹਾਂ, ਮੇਰੇ ਕੋਲ ਘੋੜੇ ਵੀ ਪੰਜ ਛੇ ਰਹਿ ਚੁੱਕੇ ਆ।
ਅੱਛਾ ਜੀ।
ਪਹਿਲੇ ਨੰਬਰ ਤੇ ਮੇਰੇ ਕੋਲ ਕਿਰਲਗੜ੍ਹ ਵਾਲੇ ਅਲੀ ਘੋੜੇ ਦਾ ਪਹਿਲਾ ਬੱਚਾ ਮੈਂ ਲਿਆਂਦਾ ਜੀ, ਸੁੱਖੇ ਅੰਕਲ ਮੋਦੇ ਵਾਲੇ ਦੇ ਘਰੋਂ, ਕਿਰਲਗੜੀਆਂ ਦੇ ਘਰੋਂ, ਜਿਨ੍ਹਾਂ ਦੇ ਘਰੇ ਅਲੀ ਰਿਹਾ ਸੀ।
ਅੱਛਾ ਜੀ।
ਉਸ ਘੋੜੇ ਦੇ ਹਾਲਾਤ ਚਲੋ ਸਮੇਂ ਦੇ ਹਿਸਾਬ ਨਾਲ ਜਿਸ ਤਰ੍ਹਾਂ ਦੇ ਵੀ ਹੈਗੇ ਸੀ, ਪਰ ਇਸ ਫੀਡ ਦੇ ਨਾਲ ਮੈਂ ਉਹ ਘੋੜਾ ਤਿਆਰ ਕਰਕੇ ਮਾਰਕੀਟ 'ਚ ਖਿਲਾਰਿਆ।
ਹਾਂਜੀ। ਅੱਛਾ, ਬਾਹਲੀ ਜ਼ਿਆਦਾ ਮਤਲਬ ਕਮਜ਼ੋਰ ਹਾਲਤ ਦੇ ਵਿੱਚ ਸੀ ਘੋੜਾ।
ਹਾਂ, ਜ਼ਿਆਦੀ ਹਾਲਤ ਖਾਸਾ ਸੀ ਉਹਦੀ।
ਅੱਛਾ ਜੀ।
ਫਿਰ ਉਹ ਮੈਂ ਇਸ ਫੀਡ ਦਾ ਯੂਜ਼ ਕੀਤਾ, ਯਾਨੀ ਕਿ ਉਦੋਂ ਸੋਲਾਂ ਸੌ ਪੱਚੀ ਰੁਪਏ ਗੱਟੇ ਦਾ ਰੇਟ ਸੀ, ਯਾਨੀ ਕਿ ਮੈਂ ਦੋ ਹਜ਼ਾਰ ਉੱਨੀ ਦੀ ਯੂਜ਼ ਕਰਨ ਡਿਆ ਜੀ।
ਠੀਕ ਹੈ ਜੀ।
ਉਹ ਪਹਿਲੇ ਸਾਡੇ ਜ਼ਿਲ੍ਹੇ ਅੰਮ੍ਰਿਤਸਰ ਦੀ ਪਹਿਲੀ ਬ੍ਰਾਂਚ ਇਹਨਾਂ ਦੀ ਕੁੱਕੜਾਂ ਵਾਲੇ ਸ਼ਹਿਰ 'ਚ ਆਈ ਸੀ।
ਅੱਛਾ ਜੀ, ਇੱਥੇ ਤੁਹਾਡੇ।
ਹਾਂ, ਹੁਣ ਮੈਂ ਫੀਡ ਯੂਜ਼ ਕਰਨ ਡਿਆ ਜੀ, ਇਹ ਸ਼ਾਹ ਫੀਡ ਸਟੋਰ ਆ, ਮੇਰੇ ਦੋਸਤ ਹੀ ਆ ਸੋਹੀ, ਪਿੰਡ ਸੋਹੀਆਂ, ਉਹਨਾਂ ਦੇ ਘਰੋਂ ਮੇਰੇ ਹੁਣ ਮਹੀਨੇ ਦੇ ਗੱਟੇ ਲੱਗਦੇ ਆ ਜੀ ਪੱਚੀ ਪੱਚੀ ਗੱਟੇ ਲੱਗਦੇ ਆ।
ਅੱਛਾ ਜੀ। ਅੱਛਾ, ਪੱਚੀ ਲੱਗਦਾ ਜੀ ਤੁਹਾਡੇ। ਠੀਕ ਹੈ ਜੀ।
ਜੇ ਕਿਤੇ ਐਮਰਜੈਂਸੀ ਇੱਕ ਅੱਧਾ ਕਿਤੇ ਥੁੜ ਵੀ ਜਾਂਦਾ ਹੋਵੇ, ਜਾਂ ਕਿਤੇ ਹੁਣ ਕਈ ਘੋੜੀਆਂ ਵਿੱਚ ਪ੍ਰੈਗਨੈਂਸੀ ਆ ਜਾਂ ਜਿਸ ਤਰ੍ਹਾਂ ਸੂਣ ਵਾਲੀਆਂ, ਉਹਨਾਂ ਦੀ ਡਾਈਟ ਘਟਾਈ ਵਧਾਈ ਆ ਮੌਸਮ ਚੇਂਜ ਦੇ ਕਰਕੇ, ਹੁਣ ਕਿਸੇ ਵੇਲੇ ਵੱਧ ਨਹੀਂ ਤੇ ਤੀਹ ਗੱਟੇ ਵੀ ਲੱਗਦੇ।
ਹੂੰ। ਹਾਂਜੀ ਹਾਂਜੀ। ਅੱਛਾ ਜੀ।
ਹਾਂ, ਜਿਹੜੀ ਮੇਰੀ ਐਵਰੇਜ ਹੈ ਨਾ,
ਤੇ ਫਿਰ ਜਿਵੇਂ ਹੁਣ ਇੱਕ ਗੱਟਾ ਕੱਢਿਆ, ਇੱਕ ਗੱਟਾ ਨੇੜੇ ਤੇੜੇ ਲੱਗ ਜਾਂਦਾ ਤਕਰੀਬਨ।
ਬਸ ਇਹ ਤੇ ਚਾਲੀ ਕਿਲੋ ਫੀਡ ਇੰਨੇ ਜਾਨਵਰ ਹੈ ਜੀ, ਦੋ ਦੋ ਕਿਲੋ ਵੀ ਇੱਕ ਜਾਂ ਇੱਕ ਟਾਈਮ ਦੀ ਪਈ ਤੇ ਉਹ ਜਾਣੀ ਹੈ ਜੀ, ਹਨਾ ਜੀ।
ਉਹ ਸਹੀ ਸਹੀ ਗੱਲ ਹੈ ਜੀ।
ਤੇ ਦੂਜੀ ਗੱਲ ਇਹ ਵੀ ਉਦੋਂ ਵੱਡੀ ਇਹਦੀ ਖਾਸੀਅਤ ਭਾਜੀ ਇਹ ਹੈ ਕਿ ਮੇਰੇ ਸਤਿਕਾਰਯੋਗ ਜਿਹੜੇ ਭਰਾ ਮੇਰੇ ਨਾਲ ਸਾਥ ਦੇ ਰਹੇ ਫਾਰਮ ਤੇ, ਇਹਨਾਂ ਦੀ ਦੇਣ ਸਭ ਤੋਂ ਜ਼ਿਆਦਾ ਫਿਟਨੈਸ ਆ, ਕਿਉਂਕਿ ਇਹਨਾਂ ਨੂੰ ਟਾਈਮ ਟੇਬਲ ਦਾ ਪਤਾ ਕਿਹੜੇ ਟਾਈਮ ਤੇ ਕਿੰਨੀ, ਕਿਹੜੇ ਬੱਚੇ ਵੀ ਛੋਟੇ ਵੀ ਆ, ਵੱਡੇ ਵੀ ਆ।
ਹੂੰ। ਹਾਂਜੀ। ਬਿਲਕੁਲ ਜੀ। ਹਾਂ।
ਆਪਾਂ ਹਰ ਇੱਕ ਦੀ ਇੱਕ ਬਾਲਟੀ ਕੱਢੀ ਬੇਟਾ, ਆਹ ਬਾਲਟੀ ਆ, ਇਹ ਇੱਕ ਟਾਈਮ ਦੀ ਇੱਕ ਐਨੀਮਲ ਨੂੰ ਅਸੀਂ ਇਹ ਫੀਡ ਦੀ ਦਿੰਨੇ ਆ ਜੀ।
ਹੂੰ। ਅੱਛਾ ਜੀ। ਅੱਛਾ, ਇਹ 'ਚ ਕਿਲੋ ਡੇਢ ਕਿਲੋ ਪੈਂਦੇ, ਕਿੰਨੀ ਪੈਂਦੇ?
ਇਹਦੇ ਚ ਪੈ ਜੇ ਡੇਢ, ਇਹਦੇ ਚ ਪੈ ਜੇ ਦੋ, ਇਹ ਚ ਪੈ ਜੇ ਤਿੰਨ, ਇਹ ਚ ਪੈ ਜੇ ਜਿੰਨੀ ਆ, ਯਾਨੀ ਕਿ ਸ਼ਾਰਕਾ ਫਲੋਰ ਦੀ ਦੋ ਲੀਟਰ ਦੀ ਬਾਲਟੀ ਹੁੰਦੀ ਹੈ, ਇਹਦੀ ਇੱਕ ਡੇਢ ਕੁ ਕਿਲੋ ਦੀ ਇੱਕ ਐਵਰੇਜ ਹੈ ਜੀ, ਆਪਾਂ ਇਹ ਦਿੰਨੇ ਆ ਜੀ।
ਹਾਂ। ਅੱਛਾ ਅੱਛਾ ਜੀ। ਠੀਕ ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਤੇ ਇਹ ਇਹ ਤੋਂ ਇਲਾਵਾ ਹੋਰ ਮੈਂ ਦਾਣਾ ਯੂਜ਼ ਨਹੀਂ ਕਰਦਾ
ਨਹੀਂ, ਜਿਹੜਾ ਬਾਬਾ ਜੀ ਬਰੀਡਰ ਘੋੜਾ ਹੁੰਦਾ ਨਾ, ਉਹਦਾ ਕਾਰਨ ਕੀ, ਜੇ ਆਪਾਂ ਫੈਟ ਚਾੜ ਦਈਏ ਤਾਂ ਵੀ ਪ੍ਰੋਬਲਮ ਆ ਜਾਂਦੀ ਆ, ਅੰਡਰਵੇਟ ਕਰਦੀ ਆਪਾਂ ਤਾਂ ਵੈਸੇ ਚੱਕਰ ਪੈ ਜਾਂਦਾ।
ਜੀ। ਹਾਂ, ਇੱਥੇ ਮੇਰੀ ਗੱਲ ਸੁਣਿਓ, ਮੈਂ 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 ਦੱਸਦਾ ਇੱਥੇ ਤੁਹਾਨੂੰ, ਜੇ ਘੋੜੇ ਦਾ ਅਸੀਂ weight ਜਿਹੜਾ ਜ਼ਿਆਦਾ ਕਰਦੇ ਆ ਜਾਂ ਦੇਸੀ ਹੋਰ ਜਾਂ ਜਿਸ ਤਰ੍ਹਾਂ ਆਪਾਂ ਘੋੜਿਆਂ ਵਾਲੇ ਕਰਦੇ ਆ ਸਾਰੇ ਭਰਾ, ਆਪੋ ਆਪਣੀ ਸੋਚ ਆ ਉਹਨਾਂ ਦੀ, ਕੋਈ ਜ਼ਿਆਦਾ ਰਾਜੀ ਕਰਕੇ ਵਿਖਾਉਣਾ ਜਾਣਦੇ ਆ ਜਾਂ ਕੋਈ ਜ਼ਿਆਦਾ weight ਵਿਖਾ ਕੇ ਜ਼ਿਆਦਾ ਵਿਖਾਉਣਾ ਜਾਂਦੇ ਆ, ਪਰ ਜੇ ਘੋੜੇ ਤੋਂ ਬਰੀਡ ਕਰਾਉਣਾ ਤੇ ਘੋੜੇ ਦਾ weight ਇੰਨਾ ਹੋਣਾ ਚਾਹੀਦਾ।
ਹੂੰ ਹੂੰ। ਹਾਂਜੀ। ਹੂੰ ਹੂੰ। ਹਾਂ ਹਾਂ ਹਾਂ। ਹੂੰ ਹੂੰ। ਹਾਂਜੀ। ਐਨ ਫਿੱਟ, ਕੱਲਾ ਕੱਲਾ ਮਸਲ ਦੇਖਣਾ ਚਾਹੀਦਾ।
ਫਿਰ ਟੱਕਰ ਮੈਂ ਡਿਆ, ਤੁਸੀਂ ਆਪਦੇ ਕੈਮਰੇ ਤੇ ਚੈੱਕ ਕਰਿਓ ਜਾਂ ਜਿਹੜੇ ਭਰਾ ਮੇ ਤੁਹਾਡੇ ਕਮੈਂਟਾਂ ਰਾਹੀਂ ਵੇਖਣਗੇ, ਘੋੜੇ ਦੇ ਉੱਪਰ ਇੰਨੀ ਫੈਟ ਨਹੀਂ ਵੇਖਣਗੇ।
ਹਾਂ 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 ਹਾਂ। ਫੈਟ ਨਹੀਂ ਹੈਗੀ, ਹਾਂ।
ਔਰ
ਮਣੀਆਂ ਐਨ ਸ਼ੁੱਧ ਦਿਖਾ ਰਹੀ ਆ ਆਪਦਾ, ਪੁੱਠੇ ਪਾਠੇ, ਪੇਟ ਆ ਜਿਹੜਾ ਐਨ ਪੁੜਿਆਂ ਤੋਂ ਅੰਦਰਲੇ ਪਾਸੇ ਆ, ਬਿਲਕੁਲ ਐਨ ਸਹੀ, ਲੈਂਥ ਵੀ ਆਪਦੀ ਸਹੀ ਸ਼ੋਅ ਕਰਦਾ, ਨੈਕ ਨੁੱਕ ਸਭ ਕੁਝ ਐਨ ਪਰਫੈਕਟ ਹੈ ਜੀ।
ਜੀ ਜੀ ਮੈਂ ਡਿਆ ਇੱਕ ਤੇ ਘੋੜਾ ਬਰੀਡਰ ਬਣ ਗਿਆ ਜੀ, ਇੱਕ ਬੱਚੇ ਮਾਰਕੀਟ 'ਚ ਖੜ ਗਿਆ ਜੀ।
ਜੀ। ਹੂੰ ਹੂੰ।
ਉਦੋਂ ਵੱਡੀ ਗੱਲ ਇਹ ਕਿ ਹਰ ਇੱਕ ਚੀਜ਼ ਅੱਜ ਵੀ ਐਂ ਲੱਗਦਾ ਇਹ ਤਾਂ ਦੋ ਦੰਦ ਵਛੇਰਾ ਹੈ
ਦੋ ਦੰਦ ਵਛੇਰਾ, ਇਹ ਇਹ ਗੱਲ ਤੁਹਾਡੀ ਮੰਨਣ ਯੋਗ ਹੈ ਜੀ।
ਜੀ। ਔਰ ਵੱਡੀ ਗੱਲ ਇਹਦੀ ਖਾਸੀਅਤ ਇਹ ਆ, ਇਹ ਘੋੜਾ ਉਦੋਂ ਆਪਣਾ ਐਟੀਟਿਊਡ ਵਿਖਾਉਂਦਾ ਜਦੋਂ ਇਹਨੂੰ ਲਗਾਮ ਪਾ ਦਈਦੀ, ਫਿਰ ਪਤਾ ਲੱਗਦਾ ਕਿ ਦੋਰਾਹੇ ਵਾਲਿਆਂ ਦੀ ਸਨੀ ਭਾਜੀ ਉਹਨਾਂ ਦੀ ਫੀਡ ਖਾ ਰਿਹਾ ਹੈ, ਹਨਾ ਜੀ।
ਅੱਛਾ ਜੀ। <laughs> ਨਹੀਂ ਨਹੀਂ, ਠੀਕ ਹੈ ਜੀ। ਆਜੋ ਆਪਾਂ ਘੋੜੀਆਂ, ਘੋੜੀਆਂ ਵੀ ਬਾਬਾ ਜੀ ਤੁਹਾਡੀਆਂ ਸਾਰੀਆਂ ਫਿੱਟ ਨੇ ਜਿਵੇਂ।
ਪਰ ਮੈਂ ਦਾਣਾ ਬਿਲਕੁਲੋਂ ਜੀ ਕੋਲੀ ਕੋਲੀ ਘੋੜੀ ਤੁਸੀਂ ਦੇਖ ਸਕਦੇ ਆ। ਇਹ ਘੋੜੀ ਮੇਰੀ ਨੈਣਾ ਜੀ, ਇਹ ਘੋੜੀ ਅੱਜ ਦੀ ਡੇਟ 'ਚ ਸਾਢੇ ਤਰੇਹਠ ਇੰਚ ਦੀ ਹਾਈਟ ਆ, ਚਾਰ ਦੰਦ ਹੋਈ ਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਪਹਿਲੇ ਇਹ ਘੋੜੀ ਜਿਹੜੀ ਆ ਸੂਈ ਆ, ਇਹ ਘੋੜੀ ਹੁਣ ਜਾਹਾਂਗੀਰ ਤੋਂ ਮਿਲੀ ਆ, ਜਾਹਾਂਗੀਰ ਤੋਂ ਮਿਲੀ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਇਹ ਘੋੜੀ ਦਾ weight, ਘੋੜੀ ਦੀ ਗੇਨ, ਘੋੜੀ ਦੀ ਲੈਂਥ, ਘੋੜੀ ਦਾ ਸਾਰਾ ਕੁਝ ਤੁਸੀਂ ਅੱਜ ਤੁਸੀਂ ਚੈੱਕ ਕਰ ਸਕਦੇ ਜੀ।
ਹੂੰ ਹੂੰ। ਹਾਂਜੀ। ਹੂੰ।
ਕਿਤੇ ਇਹ ਹੈਗੀ ਜੇ ਭਾਜੀ ਦਿਲਸ਼ਾਨ ਘੋੜੇ ਦੀ, ਫੂਲ ਸਿੰਘ ਵਾਲੇ ਦੀ, ਡੀਐਨਏ ਕਨਫਰਮ, ਮੈਂ ਘੋੜਿਆਂ ਨੂੰ ਮਾਤ ਪਾਉਂਦੀ ਹੈ ਜੀ।
ਇਹ ਇਹ ਕਿਹੜੇ ਘੋੜੇ ਦੀ ਹੈ ਬਾਬਾ ਜੀ? ਫੂਲੇ ਵਾਲੇ ਦੀ ਜੀ। ਠੀਕ ਹੈ, ਬਸ ਛਾਤੀ ਛੁੱਤੀ ਦੇਖੋ ਬਾਬਾ ਜੀ। ਹੈਂ, ਬਿਲਕੁਲ ਸਹੀ ਗੱਲ ਹੈ ਜੀ।
ਜੀ
ਬਹੁਤ ਇਹ ਇਹਨੇ ਪਹਿਲਾਂ ਵੀ ਬੱਚਾ ਦਿੱਤਾ ਆਪਣੇ ਕੋਲ ਕੋਈ?
ਪਹਿਲਾਂ ਬੱਚੀ ਦਿੱਤੀ ਹੈ ਜੀ, ਆਪਣੇ ਕੋਲ ਨਹੀਂ, ਆਪਾਂ ਖਰੀਦੀ ਹੈ ਪਹਿਲੀ ਬੱਚੀ ਦੀ, ਮੇਰੇ ਤੋਂ ਡਿਟੇਲ ਹੈਗੀ ਹੈ ਜੀ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ, ਬਾਕੀ ਕੱਲਾ ਮਬਲੇਜ ਹੀ ਹੈ ਜੀ ਇਹਦੇ।
ਨਹੀਂ, ਬਹੁਤ ਸੋਹਣੀ ਆ, ਸਿਰਫ ਇਕੱਲੇ ਮੱਥੇ ਪੱਟੇ ਦੀ ਹੈ ਇਹ, ਹੈ ਨੀ? ਹੂੰ। ਨਹੀਂ, ਇਹ ਵੀ ਦੇਖੋ ਜੀ, ਸਕਿਨ ਵਗੈਰਾ ਲਾ ਲਓ ਤੁਸੀਂ ਹਨਾ, ਵੀ ਐਨ ਕੋਈ ਨੈਕ ਤੇ ਫੈਟ ਨਹੀਂ ਹੈਗੀ ਇਹਦੇ, ਐਨ ਬਿਲਕੁਲ ਪਰਫੈਕਟ ਪਈ ਹੈ ਜੀ।
ਹਾਂਜੀ ਹਾਂਜੀ, ਮੈਂ ਡਿਆ ਤੁਸੀਂ ਇਹਦੀ ਸ਼ੈਨਿੰਗ ਚੈੱਕ ਕਰੋ ਇੱਕ ਸਿਰਫ ਇੱਕ।
ਹਾਂ
ਦੂਜੀ ਗੱਲ ਇਹ, ਗੁਰੂ ਰਾਮਦਾਸ ਦੀ ਇੰਨੀ ਕਿਰਪਾ ਆ, ਅਸੀਂ ਦਾਣਾ ਇੱਕ ਪਾਉਨੇ, ਕਦੀ ਡਾਕਟਰ ਨਹੀਂ ਸਾਡੇ ਘਰੇ ਆਇਆ।
ਜੀ।
ਇਹ ਸਭ ਤੋਂ ਵੱਡੀ, ਜੇ ਇੱਕ ਇੱਕ ਵਾਰ ਡਾਕਟਰ ਦਾ ਗੇੜਾ ਲੱਗ ਜੇ ਤਾਂ ਪੰਜ ਤੋਂ ਦਸ ਹਜ਼ਾਰ ਚ ਪੈ ਜਾਂਦਾ ਇੱਕ ਡਾਕਟਰ ਜੀ।
ਮੈਂ ਨਾ ਡਾਕਟਰ ਆਪਣੇ ਭਰਾਵਾਂ ਵਾਂਗੂ ਆਉਂਦੇ ਆ, ਪਰ ਮੈਂ ਆਪਣੇ ਐਨੀਮਲਾਂ ਤੇ ਨਹੀਂ ਸੱਦਿਆ।
ਅੱਛਾ ਜੀ।
ਘੋੜੀ ਚੈੱਕ ਕਰਨ ਆ ਜੇ ਕੋਈ, ਜਾਂ ਕੋਈ ਕਨਸੀਵ ਘੋੜੀ ਕਰਾਉਣ ਤੇ ਡਾਕਟਰ ਆ ਜੇ, ਪਰ ਮੈਂ ਕਦੀ ਆਪਦੇ ਐਨੀਮਲਾਂ ਨੂੰ ਐਦੋਂ ਮਹਾਰਾਜ ਦੀ ਸਹੁੰ ਖਾ ਕੇ ਗੱਲ ਕਹਿੰਦਾ ਵੀ ਕਦੀ ਅਸੀਂ ਟੀਕਾ ਨਹੀਂ ਲਾਇਆ, ਕੋਈ ਡਾਈਟ ਚੇਂਜ ਨਹੀਂ ਕਰਨੀ,
ਹਾਂ ਹਾਂ ਹਾਂ। ਨੇ ਇੱਕ ਮੈਂ ਹੋਰ ਗੱਲ ਦੇਖੀ ਤੁਹਾਡੇ ਆ, ਜਿਵੇਂ ਹੁਣ ਲਿੱਦ ਪਈ ਆ ਬਿਲਕੁਲ ਗੋਲ ਪਿਸ਼ਾਬ ਜਾਹਾਂਗੀਰ ਜਮੀ ਇਹ ਪਾਣੀ ਵਰਗਾ ਪਿਸ਼ਾਬ ਕਰ ਰਿਹਾ ਜੱਟਾ।
ਸਾਫ ਸੁਥਰਾ।
ਹਾਂ, ਕੋਈ ਇਹ ਨਹੀਂ ਹੈਗਾ ਵੀ ਗਰਮੈਸ਼ ਹੋਵੇ ਘੋੜੇ ਦੇ ਅੰਦਰ ਜਾਂ ਹੋਰ।
ਨਾ ਨਾ, ਕਿਸੇ ਵੀ ਐਨੀਮਲ ਦੇ ਕਿਸੇ ਵੀ ਐਨੀਮਲ ਦੇ ਥੱਲੇ ਜਾ ਕੇ ਚੈੱਕ ਕਰ ਲਓ ਤੁਸੀਂ, ਇੰਨੀ ਜਿੰਨੀ ਸਮੈਲ ਨਹੀਂ ਆਉਂਦੀ ਇਹਨਾਂ ਦੀ ਲਿੱਦ ਬਾਥਰੂਮ ਦੀ।
ਹੂੰ, ਠੀਕ ਹੈ ਜੀ। ਹਾਂ, ਜਿਵੇਂ ਆਪਾਂ ਕਹਿੰਦੇ ਵੀ ਜੇ ਘੋੜੇ ਦੀ ਡਾਕਟਰੀ ਕਰਨੀ ਆ ਆਪਾਂ ਨੇ ਖੁਦ, ਤਾਂ ਉਹਦੀ ਲਿੱਦ ਤੇ ਪਿਸ਼ਾਬ ਕਰਦੇ ਚੈੱਕ ਕਰਦੇ ਰਹੋ ਵੀ ਘੋੜਾ ਪਿਸ਼ਾਬ ਸਹੀ ਕਰ ਰਿਹਾ, ਲਿੱਦ ਸਹੀ ਕਰ ਰਿਹਾ ਤੇ ਘੋੜਾ ਤੁਹਾਡਾ ਤੰਦਰੁਸਤ ਆ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਭਾਜੀ।
ਠੀਕ ਠੀਕ ਹੈ ਜੀ।
ਹਾਂਜੀ, ਬਾਕੀ ਦਿਲਸ਼ਾਨ ਦੀ ਨੈਣਾ ਘੋੜੀ ਜੀ, ਜਾਹਾਂਗੀਰ ਤੋਂ ਜੀ।
ਲਓ ਜੀ, ਇਹ ਆ ਗਈ ਦਿਲਸ਼ਾਨ ਵਾਲੀ। ਹੁਣ ਇਹ ਗੱਬਣ ਆਪਣੇ ਜਾਹਾਂਗੀਰ ਤੋਂ। ਠੀਕ ਹੈ, ਠੀਕ ਹੈ ਜੀ।
ਜੀ,
ਤੇ ਦੂਜੇ ਨੰਬਰ ਤੇ ਕਮਾਇਤ ਆ ਗਈ ਬਾਬਾ ਜੀ ਆਪਣੀ ਇਹ।
ਇਹ ਘੋੜੀ ਆਪਾਂ ਲਈ ਸੀ ਬਾਈ ਸਤਬੀਰ ਅਜਨਾਲਾ ਤੋਂ।
ਠੀਕ ਹੈ ਜੀ,
ਇਹ ਘੋੜੀ ਆ ਜੀ ਬਰਖਾਣੇ ਦੀ।
ਠੀਕ ਹੈ ਜੀ।
ਇਹ ਘੋੜੀ ਹੁਣ ਜਾਹਾਂਗੀਰ ਤੋਂ ਤਿਆਰ ਹੈ। ਇਹ ਸੂਪੇ ਦਸ ਦਿਨ ਚ, ਇਹ ਸੂਪੇ ਪੰਦਰਾਂ ਦਿਨ ਚ।
ਹਾਂ
ਇਹ ਘੋੜੀ ਥੋੜਾ ਸਮਾਂ ਪਾ ਕੇ ਸੂਣ ਲੱਗੀ, ਪਰ ਜਿੱਦਣ ਸੂਗੀ ਨਗੀਨਾ ਹੀ ਪੈਦਾ ਕਰੂਗੀ।
ਹਾਂ ਜੀ, ਬਿਲਕੁਲ। ਦੇਖੋ ਮਣੀਆਂ ਮੁਣੀਆਂ ਬਹੁਤ ਪਤਲਾ, ਚਾਹੇ ਮੁੱਠੀ 'ਚ ਫੜ ਲਓ ਇਹਨੂੰ ਜੀ।
ਹਾਂ ਜੀ ਜੀ, ਔਰ ਕੱਲਾ ਬਲੇਜ ਇਹਦੇ ਵੀ, ਇਹਦੇ ਵੀ ਕੱਲਾ ਬਲੇਜ ਹੈ ਜੀ।
ਸਹੀ ਗੱਲ ਹੈ ਜੀ। ਬਲੇਜ਼ ਆ। ਠੀਕ ਹੈ ਜੀ, ਠੀਕ ਹੈ ਬਾਬਾ ਜੀ। ਨਹੀਂ ਪੂਰੀ ਇਹ ਵੀ ਕੱਦ ਵਿੱਡ ਦੀ ਚੰਗੀ ਹੈ ਜੀ ਇਹ ਵੀ ਪੂਰੀ ਘੋੜੀ।
ਹਾਂ ਨਾ ਹੋ ਜਾ। ਹਾਂਜੀ ਹਾਂਜੀ, ਔਰ
ਕਲੈਕਸ਼ਨ ਬਾਬਾ ਜੀ ਤਕਰੀਬਨ ਤੁਹਾਡਾ, ਤੁਸੀਂ ਫਾਰਮ ਤੇ ਲੇਟ ਆਏ ਹੋ, ਮੈਂ ਪਹਿਲਾਂ ਆ ਗਿਆ, ਤੁਸੀਂ ਲੁਧਿਆਣੇ ਗਏ ਹੋਏ ਸੀ, ਬਾਬਾ ਜੀ ਨੂੰ ਜ਼ਰੂਰੀ ਕੰਮ ਸੀ।
ਨਹੀਂ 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 ਜੀ ਜੀ ਜੀ
ਤੇ ਪਰ ਮੈਂ ਤੁਹਾਡੇ ਸਾਰੇ ਜਾਨਵਰ ਦੇਖ ਲਿਆ। ਹੁਣ ਤਾਂ ਜੇ ਤੁਸੀਂ ਮੈਨੂੰ ਬਲੱਡ ਲਾਈਨਾਂ ਦੱਸ ਰਹੇ ਹੋ ਵੀ ਬੇਅੰਤ ਇਹ ਫਲਾਣੇ ਦੀ, ਇਹ ਫਲਾਣੇ ਦੀ ਆ, ਪਰ ਵੈਸੇ ਵੀ ਘੋੜੀਆਂ ਆਪਦੇ ਮੂੰਹੋਂ ਬੋਲਦੀਆਂ ਨੇ ਜੀ ਇਹ।
ਜੀ। ਇਹ ਵਿਛੇਰੀ ਦੀ ਉਮਰ ਅਜੇ ਨਕੰਦ ਆ ਜੀ, ਆ ਦੁੱਧ ਦੇ ਦੰਦ ਆ ਜੀ, ਆ ਚੈੱਕ ਕਰਿਓ ਜੀ, ਅਜੇ ਦੁੱਧ ਦੰਦ ਬੱਚੀ ਆ ਜੀ।
ਅੱਛਾ ਜੀ, ਠੀਕ। ਹਾਂਜੀ ਬਾਬਾ ਜੀ, ਦੁੱਧ ਆਂਦਾ।
ਤੇ ਹਾਈਟ ਚੈੱਕ ਕਰੋ ਤੇ ਇਹ ਕੰਟੇ ਦੀ ਬੱਚੀ ਆ ਜੀ।
ਹਾਂ। ਹੂੰ, ਅੱਛਾ ਜੀ, ਕਾਂਟੇ ਦੀ ਆ ਜੀ।
ਮਾਂ ਇਹਦੀ ਉਹਨਾਂ ਨੇ ਵੀਰ ਨੇ ਮੈਨੂੰ ਦੱਸਿਆ ਸੀ ਕਿ ਇਹਦੀ ਹੈਗੀ ਆ ਸਵਾਲਿਆ ਮੱਠ ਲਾਈਨ ਦੀ।
ਅੱਛਾ ਜੀ,
ਮਾਂ ਵੱਲ ਬੰਨਿਓ ਸਵਾਲਿਆ ਮੱਠ ਲਾਈਨ ਆ ਗਈ, ਪਿਓ ਵੱਲੋਂ ਇਹਦਾ ਲੇਜੈਂਡ ਘੋੜਾ ਘੰਟਾ ਆ ਗਿਆ ਜੀ।
ਅੱਛਾ ਜੀ, ਘੰਟਾ ਆ ਗਿਆ, ਘੰਟਾ ਆ ਗਿਆ ਜੀ।
ਹਾਂਜੀ, ਬਾਕੀ ਇਹਦੀ ਵੀ ਛਾਤੀ ਚੈੱਕ ਕਰੋ, ਪੁੱਠਾ ਵੇਖੋ ਜੀ।
ਠੀਕ ਹੈ ਬਾਬਾ ਜੀ। ਹੂੰ, ਨਹੀਂ ਸਹੀ ਗੱਲ ਆ ਬਾਬਾ ਜੀ।
ਹਾਂਜੀ
ਟੌਪ ਕੁਆਲਿਟੀ ਬਾਬਾ ਜੀ, ਸ਼ੌਕੀਨ ਹੋ ਤੁਸੀਂ, ਟੌਪ ਕੁਆਲਿਟੀ ਰੱਖੀ ਹੋਈ ਆ ਫਾਰਮ ਦੇ ਉੱਪਰ।
ਹਾਂ, ਬਾਕੀ ਸਭ ਤੋਂ ਵੱਡੀ ਖਾਸੀਅਤ ਮੈਂ ਤੁਹਾਨੂੰ ਇਹ ਚੀਜ਼ ਇਹਦੀ ਦੱਸ ਦਵਾਂ ਕਿ ਪਹਿਲਾਂ ਜਿੱਦਣੇ ਆਈਆਂ ਸੀ ਕੀ ਇਹਨਾਂ ਦੀ ਡਾਈਟ ਸੀ ਕੀ ਨਹੀਂ ਸੀ।
ਹਾਂ ਜੀ, ਹਾਂ ਜੀ।
ਮੈਂ ਚਾਰ ਦਿਨ ਇਹਨਾਂ ਨੂੰ ਦਾਣੇ ਪਾਏ ਚੇਂਜ ਕਰਕੇ, ਬਾਅਦ ਚ ਮੈਂ ਆਪਣੀ ਫੀਡ ਪਾਲੀ ਸ਼ੁਰੂ ਕਰਤੀ, ਅੱਧਾ ਅੱਧਾ ਕਿਲੋ ਪਾ ਕੇ ਵਧਾ ਕੇ ਮੈਂ ਚਾਰ ਕੁ ਦਿਨ ਤੋਂ ਬਾਅਦ ਆਪਾਂ ਇਹਨੂੰ ਲੈਣ ਦਾ ਸੀ ਆਪਣੀ ਫੀਡ ਤੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ।
ਅੱਜ ਵੇਖ ਲਓ ਸ਼ਾਈਨਿੰਗ, ਗਲੋਥ, ਸਾਰਾ ਕੁਝ ਪ੍ਰੋਪਰ।
ਹਾਂ ਹਾਂ, ਜਿਵੇਂ ਮਲਮਲ ਨਹੀਂ ਹੁੰਦੀ ਆ, ਰੇਸ਼ਮ ਹੁੰਦਾ, ਹੱਥ ਫੇਰਦੇ ਤਾਂ ਉਹੋ ਜਿਹਾ ਮਹਿਸੂਸ ਹੁੰਦਾ ਜੀ।
ਤੁਸੀਂ ਤੁਸੀਂ ਕਿਸੇ ਵੀ ਜਾਨਵਰ ਦੇ ਵਿੱਚ ਐਂ ਕਰਕੇ ਘੱਟਾ ਨਹੀਂ ਡਾ ਸਕਦੇ।
ਹਾਂ, ਸਹੀ ਗੱਲ ਆ ਬਾਬਾ ਜੀ।
ਹਾਂਜੀ
ਸ਼ੌਂਕ ਵੀ ਫਿਰ ਐਨ ਤਰੀਕੇ ਨਾਲ ਕਰਨਾ ਪੈਂਦਾ ਨਾ ਜੀ, ਟੈਕਨੀਕਲੀ ਕਹਿ ਲਓ ਚਾਹੇ।
ਜੀ ਜੀ ਜੀ।
ਤੇ ਚੌਥੇ ਨੰਬਰ ਵਾਲੀ ਬਾਬਾ ਜੀ ਆਪਣੀ।
ਇਹ ਬੱਚੀ ਹੈ ਜੀ ਬਿਲਕੁਲੋਂ ਛੋਟੀ।
ਅੱਛਾ ਜੀ,
ਇਹ ਕਿਤੇ ਨਾ ਕਿਤੇ ਨਾ ਸਾਡੀ ਗਲਤੀ ਨਾਲ ਨਾ ਇਹ ਨਾ ਕਿਤੇ ਜਾਹਾਂਗੀਰ ਨਹਾਉਣ ਡਿਆ ਸੀ ਜੀ, ਜਾਹਾਂਗੀਰ ਨਹਾਉਣ ਡਿਆ ਸੀ, ਉਹਦੇ ਗਲ ਚੋਂ ਮੁੰਡੇ ਕੋਲ ਲੱਥ ਗਿਆ ਰੱਸਾ, ਰੱਸਾ ਲੱਥ ਗਿਆ ਤੇ ਇਹਦੇ ਆਣ ਕੇ ਕਮਰੇ 'ਚ ਵੜ ਗਿਆ।
ਹਾਂਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ,
ਉਹਨੇ ਇਹਦੇ ਤੇ ਜੰਪ ਲਾਤਾ। ਅਜੇ ਦੋ ਸਾਲ ਦੀ ਬੱਚੀ ਹੋਈ ਹੈ ਜੀ।
ਅੱਛਾ ਜੀ। ਘੋੜੀ ਨੇ ਲੱਤਾਂ ਲੁੱਤਾਂ ਨਹੀਂ ਮਾਰੀਆਂ ਬਚ ਫਿਰ?
ਨਾ ਨਾ ਨਾ, ਪਤਾ ਨਹੀਂ ਫੋਕੀ ਹੀਟ ਜਿਹਾ ਕਿੱਦਾਂ ਸੀ।
ਅੱਛਾ ਜੀ, ਅੱਛਾ ਜੀ,
ਇਹ ਦੋ ਸਾਲ ਦੀ ਤੇ ਬੱਚਾ ਲੱਗ ਗਿਆ। ਇਹ ਹੁਣ ਆਣ ਕੇ ਚੌਵੀਆਂ ਮਹੀਨਿਆਂ ਦੀ ਵਿਸ਼ੇਰੀ ਬਣੀ ਹੈ।
ਅੱਛਾ ਜੀ,
ਭਾਰਤ ਰਤਨ ਦੀ ਮਾਂ ਬਹੁਤ ਜ਼ਿਆਦਾ ਚੰਗੀ ਹੈ ਜੀ, ਤੂਫਾਨ ਦੀ।
ਜੀ।
ਅਸਲ ਵਿੱਚ ਇਹਦੇ ਉੱਤੇ ਲੱਗ ਗਿਆ ਲਈ ਪ੍ਰੈਗਨੈਂਟ ਰਹਿ ਗਈ ਤੇ ਹੁਣ ਇਹ ਇਸ ਵੇਲੇ ਅੱਠ ਮਹੀਨਿਆਂ ਦੀ ਪ੍ਰੈਗਨੈਂਟ ਖਲੋਤੀ ਤੇ ਸਾਲ ਦੋ ਦੀ ਹੋਈ ਆ।
ਇਹਦਾ ਬਾਹਲਾ ਧੱਕਾ ਕਰਿਆ ਜੀ।
ਇਹ ਸਾਡੇ ਘਰੇ ਘੋੜੀ ਆਪਾਂ ਦੀਪਕ ਬਾਈ ਤੋਂ ਖਰੀਦੀ ਸੀ, ਉਦੋਂ ਇਹ ਛੋਟੀ ਜਿਹੀ ਖਰੀਦੀ ਸੀ।
ਅੱਛਾ ਜੀ। ਅੱਛਾ ਜੀ।
ਹਾਂ,
ਨਹੀਂ ਚਲੋ, ਜਿਵੇਂ ਹੁਣ ਇਹਨੇ ਬੱਚਾ ਦੇ ਦੇਣਾ, ਮੈਨੂੰ ਤਕਰੀਬਨ ਲੱਗਦਾ ਵੀ ਤਿੰਨ ਚਾਰ ਮਹੀਨਿਆਂ ਚ ਇਹਨੇ ਬੱਚਾ ਦੇਣਾ, ਢਾਈ ਸਾਲ ਦੀ ਹੋਣੀ ਹੈ ਜਦ ਇਹ ਜੀ।
ਬਸ ਆਪਣਾ ਇਹ ਘੋੜੀ ਨੇ ਇੱਕ ਵਾਅਦਾ ਵੀ ਐਰਕਾ ਇਹਨੂੰ ਅਸੀਂ ਬੱਚਾ ਇਹਦੇ ਕੋਲ ਲੈ ਕੇ ਇੱਕ ਸਾਲ ਇਹਨੂੰ ਭਰਾਉਣਾ ਨਹੀਂ ਨਾ, ਇੱਕ ਸਾਲ ਤੋਂ ਵੱਧ ਟਾਈਮ ਦੇਵਾਂਗੇ, ਨਹੀਂ ਤੇ ਸਾਲ ਤੇ ਪੱਕਾ।
ਹੂੰ। ਹਾਂ ਜੀ, ਬਿਲਕੁਲ ਸਹੀ ਗੱਲ ਹੈ ਜੀ। ਹਾਂ, ਚਲੋ ਗਲਤੀ ਹੋ ਜਾਂਦੀ ਹੈ ਵੀ ਉਹ ਗਲਤੀ ਨਹੀਂ ਕਹਿ ਸਕਦੇ, ਇੱਕ ਤਰ੍ਹਾਂ ਦਾ ਇਨਸੀਡੈਂਟ ਜਿਹਾ ਹੋ ਗਿਆ ਜੀ ਉਹ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੂੰ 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 ਨਹੀਂ ਸਹੀ ਗੱਲ ਹੈ ਜੀ, ਉਮਰ ਹੀ ਨਹੀਂ ਹੈਗੀ ਜੀ, ਸਹੀ ਗੱਲ ਆ।
ਬਾਕੀ ਅਜੇ ਉਮਰ ਹੀ ਨਹੀਂ ਤੇ। ਹਾਂਜੀ ਹਾਂਜੀ।
ਬਾਕੀ ਪਟਾ ਬਹੁਤ ਸੋਹਣਾ, ਇੱਕ ਪੈਰ ਚਿੱਟਾ ਜੀ ਇਹਦਾ।
ਇੱਕ ਵਾਰ ਜੇ ਛਾਤੀ ਛੁੱਤੀ ਇਹਦੀ ਵੀ ਬੜੀ ਚੰਗੀ
ਠੀਕ ਹੈ ਜੀ। ਨਹੀਂ ਬਾਬਾ ਜੀ, ਕੁਆਲਿਟੀ ਦਾ ਸਾਰੀ ਟੌਪ ਦੇ। ਹੁਣ ਜੇ ਮੈਂ ਗੱਲ ਕਰਾਂ, ਤਕਰੀਬਨ ਵੀਹ ਦੇ ਕਰੀਬ ਤੁਹਾਡੇ ਕੋਲ ਜਾਨਵਰ ਆ, ਸਾਰੀ ਇੱਕ ਤੋਂ ਇੱਕ ਵੱਧ ਕੇ ਹੈ ਜੀ।
ਐਨੀਮਲ ਹੈ ਜੀ। ਜੀ ਜੀ।
ਹੂੰ ਨਹੀਂ ਬਾਬਾ ਜੀ ਦਾ ਫਾਰਮ ਟੂਰ ਮੈਂ ਤੁਹਾਨੂੰ ਕਰਾਤਾ ਮੇਨ ਮੇਨ, ਤੇ ਅੱਗੇ ਇੱਕ ਬਾਬਾ ਜੀ ਅਵਲਕ ਖੜੀ ਆ, ਉਹ ਬੜੀ ਸ਼ੌਕੀਨ ਜੀ ਲੱਗੀ ਮੈਨੂੰ, ਉਹਦੇ ਉਹਦੇ ਬਾਰੇ ਜ਼ਰੂਰ ਦੱਸੋ।
ਉਹ ਬਾਹਰ ਕਢਾਉਣਾ ਜੀ ਉਹਨੂੰ ਮੈਂ।
ਅੱਛਾ ਅੱਛਾ ਜੀ, ਉਹ ਜ਼ਰੂਰ ਦਿਖਾਓ ਕਿਉਂਕਿ ਵੀ।
ਅਬ ਅਬਲਕ ਘੋੜੀ ਬਾਹਰ ਕੱਢਿਓ ਬੇਟਾ।
ਤੇ ਬਾਬਾ ਜੀ ਇੱਕ ਹੋਰ ਨਗੀਨਾ ਕੱਢ ਲਿਆ ਬਈ ਅਵਲਕ। ਬਾਬਾ ਜੀ ਅਵਲਕ ਤੁਹਾਡੇ ਕੋਲ ਬਾ ਕਮਾਲ ਦੇਖੀ ਹੈ ਜੀ, ਘੋੜਿਆਂ ਵਾਲਾ ਹੀ ਸੁੰਬ ਹੈ ਇਹਦੇ, ਛਾਤੀ ਛੁੱਤੀ ਬਹੁਤ ਟੌਪ ਦੀ ਹੈ ਜੀ।
ਜੀ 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 ਜੀ।
ਇਹ ਇਹਦੀ ਬਾਬਾ ਜੀ ਕੀ ਡਿਟੇਲ ਆ ਘੋੜੀ ਦੀ?
ਨਹੀਂ ਸੋ ਅਸਲ ਵਿੱਚ ਵੀਰੇ ਸਾਨੂੰ ਕਿਸ ਤਰ੍ਹਾਂ ਵੀ ਕਹਿ ਕੇ ਦਿੱਤੀ, ਕਿਸ ਤਰ੍ਹਾਂ ਵੀ ਨਹੀਂ ਕਹਿ ਕੇ ਦਿੱਤੀ, ਆਪਾਂ ਜ਼ਿਆਦਾ ਇਹਦੇ ਤੇ ਫੋਕਸ ਨਹੀਂ ਕੀਤਾ ਕਿਉਂਕਿ ਸਾਡੇ ਘਰ ਦੀ ਫੇਮਸ ਘੋੜੀ ਤੇ ਸਾਡੇ ਫਾਰਮ ਦੀ ਫੇਮਸ ਘੋੜੀ ਹੈਗੀ ਆ ਇਹ।
ਹੂੰ ਠੀਕ ਹੈ ਜੀ।
ਅਸੀਂ ਨਾ ਤੇ ਇਹਦੀ ਲਾਈਨ ਤੇ ਜ਼ਿਆਦਾ ਫੋਕਸ ਕੀਤਾ, ਨਾ ਇਹਦੇ ਤੇ ਕੀਤਾ।
ਹੂੰ ਹੂੰ ਠੀਕ ਹੈ ਜੀ।
ਅਸੀਂ ਘੋੜੀ ਨੂੰ ਆਪਣੇ ਬਹੁਤ ਪਿਆਰ ਨਾਲ ਰੱਖਿਆ। ਮੇਰੇ ਬਾਈ ਦਾ ਬਹੁਤ ਜ਼ਿਆਦਾ ਇਸ ਘੋੜੀ ਨਾਲ ਮੋਹ ਆ।
ਠੀਕ ਠੀਕ ਹੈ ਜੀ। ਨਹੀਂ ਘੋੜੀ ਆਪਦੇ ਆਪ ਚ ਬੋਲਦੇ ਆ ਬਾਬਾ ਜੀ, ਮੇਰਾ ਹੁਣ ਕੱਦ ਕਿੱਡਾ ਦੇਖ ਲਓ ਵੀ ਹੰਨਾ ਕਿੱਥੇ ਪਿਆ ਘੋੜੀ ਦਾ।
ਠੀਕ ਹੈ ਜੀ। ਹਾਂ ਹਾਂਜੀ ਹਾਂਜੀ। ਆਪਾਂ ਉਧਰ ਉਧਰ ਹੀ ਦੇਖਦੇ ਨਹੀਂ ਭਾਜੀ, ਹਨਾ ਜੀ, ਆਪਾਂ ਦੇਖਦੇ ਨਹੀਂ ਉਧਰ ਉਧਰ ਹੀ।
ਸਹੀ ਗੱਲ ਹੈ ਜੀ। ਹਾਂ, ਤੇ ਅਬਲਕ ਆ ਜੀ।
ਹਾਂ, ਬਾਕੀ ਜੈਨੂਇਨ ਨੈਚੁਰਲ ਖਲੋਤੀ ਆ ਕੋਈ ਹੀ ਕਿਸ ਤਰ੍ਹਾਂ ਨਾ ਜੀ।
ਤੇ ਹੂੰ ਹੂੰ ਸੁੰਬ ਸੰਬ ਦੀ ਬਾਬਾ ਜੀ ਬਹੁਤ ਮਜ਼ਬੂਤ ਹੈ ਜੀ।
ਸੁੰਬ ਦੀ ਬਹੁਤ ਮਜ਼ਬੂਤ ਆ ਜੀ।
ਹੂੰ ਇਹ ਕੀ ਨਾਂ ਦੱਸਿਆ ਬਾਬਾ ਜੀ ਇਹਦਾ ਤੁਸੀਂ?
ਇਹਦਾ ਨਾਂ ਜੀ ਰਵੀਨਾ ਹੈ ਜੀ।
ਰਵੀਨਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂ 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 ਆਪਣੇ ਕੋਲ ਪਹਿਲਾਂ ਇੱਕ ਵਾਰੀ ਸੂਈ ਸੀ ਤੇ ਬਾਅਦ ਚ ਇੱਕ ਸਾਲ ਦਾ ਇਹ ਗੈਪ ਮਾਰ ਗਈ, ਹੁਣ ਇਹ ਜਾਹਾਂਗੀਰ ਤੋਂ ਸੂਈ ਹੈ ਜੀ, ਹੁਣ ਬਸ਼ੇਰਾ ਮਗਰ।
ਤੇ ਇਹਨੇ ਆਪਣੇ ਕੋਲ ਬੱਚੇ ਦਿੱਤੇ ਹੈ ਜੀ? ਅੱਛਾ ਜੀ। ਅੱਛਾ ਜੀ। ਹੁਣ ਬਸ਼ੇਰਾ ਜੀ ਇਹਦੇ ਮਗਰ ਹੈ ਜੀ। ਠੀਕ ਹੈ ਜੀ। ਲਓ ਮਿੱਤਰੋ, ਆ ਵੀ ਦੇਖ ਲਓ।
ਹਾਂ,
ਬਾਬਾ ਜੀ ਤੁਸੀਂ ਮਤਲਬ ਵੀ ਕੁਆਲਿਟੀ ਦੀ ਜ਼ਿਆਦਾ ਧਿਆਨ ਦਿੰਦੇ ਹੋ ਜਿਸ ਦਿਨ ਦੇ ਕੰਮ ਚ ਆਏ ਹੋਏ ਸੀ?
ਇਹ ਤੇ ਚਲੋ ਸਮਾਂ ਲੱਗਦਾ ਇਹ ਕੰਮ 'ਚ, ਜਿੱਦਣ ਸਮਾਂ ਲਾ ਕੇ ਮਾਰਕੀਟ ਚ ਆਵਾਂਗੇ ਉਦਣ ਪਤਾ ਲੱਗ ਜਾਣਾ ਕਿ ਬੰਦੇ ਨੇ ਕਿਹਦੇ ਤੇ ਕੰਮ ਕੀਤਾ।
ਹਾਂ ਜੀ। ਅੱਜ ਵੀ ਤਿਆਰੀ ਕਰ ਰਹੇ ਹੋ?
ਤਿਆਰੀ ਅਜੇ ਵੀ ਤਿਆਰੀ ਹੈ।
ਅੱਛਾ ਜੀ।
ਨਹੀਂ ਨਹੀਂ, ਕੁਛ ਵੀ ਨਹੀਂ ਕੀਤਾ ਅਜੇ, ਅਜੇ ਕੁਛ ਵੀ ਨਹੀਂ, ਅਜੇ ਚੱਲ ਰਿਹਾ।
ਨਹੀਂ ਇੰਨਾ ਚੰਗਾ ਸਟਾਕ ਰੱਖ ਕੇ ਅਜੇ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਅਜੇ ਚੱਲ ਰਿਹਾ।
ਹੁਣ ਘੋੜੇ ਨੇ ਬਾਹਰ ਬਰੀਡ ਕੀਤਾ, ਆਪਣੇ ਘਰੇ ਵੀ ਬਰੀਡ ਕੀਤਾ।
ਨਹੀਂ ਸਹੀ ਗੱਲ ਹੈ ਜੀ। ਹਾਂ ਹਾਂ ਜੀ।
ਹੁਣ ਗਾੜੀ ਗੁਰੂ ਰਾਮਦਾਸ ਕਿਰਪਾ ਕਰੇ, ਹੁਣ ਸਾਰੀਆਂ ਹੀ ਘੋੜੀਆਂ ਜਿਹੜੀਆਂ ਸੂ ਪੈਣੀਆਂ ਨੇ ਅਗਲੀ ਵਾਰੀ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਉਹ ਤੁਹਾਡੇ ਕੈਮਰੇ ਦੇ ਰਾਹੀਂ ਹਰ ਇੱਕ ਸੱਜਣ ਨੂੰ, ਹਰ ਇੱਕ ਭਰਾ ਘੋੜਾ ਪਾਲਕ ਨੂੰ ਉਹਦੀਆਂ ਆਉਣ ਵਾਲੇ ਟਾਈਮ ਦਾ ਸਰ।
ਹਾਂ ਜੀ। ਹੂੰ ਹੂੰ ਨਹੀਂ ਸਹੀ ਗੱਲ ਹੈ ਜੀ। ਨਹੀਂ ਬਾਬਾ ਜੀ, ਜੇ ਆਪਾਂ ਜਾਹਾਂਗੀਰ ਦੀ ਗੱਲ ਕਰੀਏ ਹਨਾ, ਵੀ ਕਾਂਟਾ ਲੈਜੈਂਡ ਘੋੜਾ ਜੀ ਹਨਾ ਅਲੀ।
ਤੇ ਨਹੀਂ ਕਿੰਗ ਆ ਜੀ।
ਹਾਂ ਜੀ। ਤੇ ਇਹਦੀ ਮਾਂ ਵੀ ਜਿਹੜੀ ਤੁਸੀਂ ਦੱਸਿਆ ਸੁਨੈਨਾ ਸੀ ਨਾਂ ਦਾ, ਸੁਨੈਨਾ, ਹਾਂ ਉਹ ਵੀ ਪੂਰੀ ਚੋਟੀ ਦੀ ਘੋੜੀ ਆ ਫੁੱਲ।
ਸੁਨੈਣਾ ਸੀ, ਰਾਜ ਸੁਨੈਣਾ, ਆਪਣੇ ਸਮੇਂ ਦੀ ਫੁੱਲ ਘੋੜੀ ਚੋਟੀ ਦੀ ਰਹਿ ਚੁੱਕੀ, ਜਿਹਨੇ ਐਡਾ ਸੋਹਣਾ ਪੈਦਾ ਕੀਤਾ ਜੋ ਆਪਦੇ ਸਮੇਂ ਦੀ ਲੈਜੈਂਡ ਹੀ ਹੋਊ।
ਹਾਂ ਹਾਂ ਜੀ। ਹਾਂ ਜੀ, ਕਿਉਂਕਿ ਘੋੜਾ ਆਪਦੇ ਖਾਨਦਾਨ ਦੀ ਸੂੰਦਾ, ਚਾਹੇ ਮਾਂ ਵਾਲੇ ਪਾਸਿਓਂ ਸੂਜੇ ਚਾਹੇ ਪਿਓ ਵਾਲੇ ਪਾਸਿਓਂ ਸੂਜੇ ਜੀ।
ਉਹਦੇ ਵਿੱਚ ਮੈਂ ਬੇਅੰਤ ਵੀਰੇ ਇੱਕ ਗੱਲ ਕਰਦਾ ਆ, ਇਹਦੇ ਪਿੱਛੇ ਮਾਂ ਵਾਲੇ ਪਾਸੇ ਜਾਈਏ ਤੇ ਰਤਨਾਕਰ ਦੇ ਬਲੇਜ, ਮਾਂ ਦੇ ਬਲੇਜ, ਗਾੜੀ ਆਜੂ ਪਿਓ ਵਾਲੇ ਬੰਨੇ ਅਲੀ ਸ਼ਾਨ ਦੇ ਬਲੇਜ, ਕੰਟੇ ਦੇ ਬਲੇਜ, ਗਾੜੀ ਜਾਹਾਂਗੀਰ ਦੇ ਬਲੇਜ, ਹਨਾ ਜੀ।
ਹਾਂ ਜੀ। ਹਾਂ ਜੀ, ਪਿਓ, ਹਾਂ ਹਾਂ ਹਾਂ, ਇਹ ਵੀ ਸਹੀ ਗੱਲ ਹੈ ਜੀ। ਫਿਰ ਇਹ ਵੀ ਜ਼ਿਆਦਾਤਰ ਮਾਰਕਿੰਗ ਬਲੇਜ ਵਾਲੀ ਦਿੰਦਾ ਬਾਬਾ ਜੀ?
ਦਿੰਦਾ ਹੀ ਅੱਜ ਤੱਕ ਸਾਨੂੰ ਕਿਸੇ ਨੇ ਇਹ ਵੀ ਨਹੀਂ ਪੋਇਆ ਵੀ ਤੁਹਾਡੇ ਘੋੜੇ ਦਾ ਫੁੱਲ ਆਇਆ ਜੀ।
ਅੱਛਾ ਜੀ।
ਬਾਕੀ ਜੇ ਕਦ ਕਿਸੇ ਨੂੰ ਲੱਗਦਾ ਵੀ ਆ ਤੇ ਬਾਕੀ ਉੱਥੇ ਇਹਨੇ ਆਪ ਦੀ ਛਵੀ ਇਸ ਤਰ੍ਹਾਂ ਦੀ ਛੱਡੀ ਹੋਊ ਵੀ ਕੁਆਲਿਟੀ ਲੋੜ ਤੋਂ ਜ਼ਿਆਦਾ ਦਿੱਤੀ।
ਹਾਂ ਜੀ, ਵੀ ਕੁਆਲਿਟੀ ਵਾਈਜ਼ ਚੱਕ ਚੱਕ, ਸਹੀ ਗੱਲ ਹੈ ਜੀ।
ਬਾਕੀ ਫੁੱਲ ਫਲ ਤੇ ਅੱਜ ਕੱਲ ਬਲੱਡ ਲਾਈਨ 'ਚ ਮੈਟਰ ਨਹੀਂ ਕਰਨ ਦੇ,
ਹੂੰ, ਨਹੀਂ, ਕੁਆਲਿਟੀ ਮੈਟਰ ਕਰਦੀ ਹੈ ਜੀ, ਸਿੱਧੀ ਜਿਹੀ ਗੱਲ ਵੀ।
ਕੁਆਲਿਟੀ ਮੈਟਰ ਕਰਦੀ।
ਹਾਂਜੀ, ਅਰਜਨ ਘੋੜੇ ਚੱਲ ਗਏ ਸੀ ਬਾਬਾ ਜੀ, ਤੁਸੀਂ ਆਖੋ ਬਾਈ ਗੈਰੀ ਨੇ ਖੁਦ ਨਾ ਖਰੀਦਿਆ ਸੀ, ਜਿਹਨੂੰ ਕਹਿੰਦੇ ਵੀ ਅਰਜਨ ਮਾੜਾ ਮੰਨਦੇ ਆ, ਹਨਾ, ਤੇ ਕੁਆਲਿਟੀ ਸੀ ਤਾਂ ਘੋੜੇ ਨੇ ਕਿੱਥੇ ਨਾਮ ਕਰਿਆ ਉਹਨੇ।
ਹੂੰ ਜੀ। ਤੇ ਅੱਜ ਗੈਰੀ ਬਾਈ ਨੂੰ ਲੋਕੀ ਗੈਰੀ ਬਾਈ ਨਾਗ ਵਾਲਾ ਕਹਿ ਕੇ ਕਈ ਬੰਦੇ ਬੋਲਦੇ ਆ।
ਹਾਂ, ਤੇ ਫਿਰ ਬਕਰਾਂਤ ਬਾਈ ਕੋਲੇ ਆ ਐਸਕੋਬਾਰ, ਤੇ ਉਹ ਫਤਿਹ ਦਾ ਬੱਚਾ, ਉਹਦਾ ਇੱਕ ਪੈਰ ਚਿੱਟਾ, ਉਹਦੇ ਲੋਕ ਫੈਨ ਆ ਬਾਈ, ਉਹਦੀ ਗਰਦਨ ਗੁਰਦਨ ਅਲੱਗੇ ਚੀਜ਼ ਆ।
ਹਾਂ
ਹਰ ਇੱਕ ਘੋੜੇ 'ਚ ਕੁਆਲਿਟੀ ਹੋਣੀ ਚਾਹੀਦੀ ਆ।
ਹਾਂ, ਉਹਦੇ ਉਹਦਾ ਬੱਚਾ ਸੁਖਜਿੰਦਰ ਬਾਈ ਦੇ ਘਰੇ ਖੜਾ।
ਹਾਂ ਹਾਂ, ਉਹ ਕੁਆਲਿਟੀ ਹੋਣੀ ਚਾਹੀਦੀ ਆ ਜਾਨਵਰ 'ਚ ਵੀਰੇ, ਹਨਾ।
ਬਿਲਕੁਲ ਬਿਲਕੁਲ।
ਸਹੀ ਸਹੀ ਗੱਲ ਆ। ਤੇ ਇੱਕ ਘੋੜੀ ਆਪਣੀ ਉਹ ਰਹਿ ਗਈ ਜੀ, ਹਨਾ, ਉਹ ਵੀ ਜ਼ਰੂਰ ਦਿਖਾਵਾਂਗੇ ਆਪਾਂ ਮਿੱਤਰਾਂ ਨੂੰ।
ਹਾਂ, ਆ ਲੈ ਜਾ ਬੇਟਾ।
ਲਓ ਵੀ ਇੱਕ ਆਹ ਚੀਜ਼ ਆ ਗਈ। ਤੇ ਬਾਬਾ ਜੀ ਇਹ ਵੀ ਬਹੁਤ ਬਰੀਕੀਆਂ ਚ ਆ ਘੋੜੀ ਤੁਹਾਡੀ ਜੀ।
ਹਾਂ, ਇਹਦੀ ਉਮਰ ਸਹੀ ਹੈ ਇਸ ਵੇਲੇ ਚਾਰ ਸਾਲ ਦੀ ਹੋਈ ਹੈ ਜੀ।
ਇਹਦੀ ਉਮਰ ਵਗੈਰਾ ਕਿੰਨੀ ਹੋ ਗਈ ਜੀ? ਅੱਛਾ ਜੀ,
ਇੱਕ ਇਹਦੀ ਖਾਸੀਅਤ ਦੱਸਾਂ ਵੀਰ ਜੀ, ਇਹਦੀਆਂ ਕਲਰ ਵੇਖੋ ਕਿੱਡਾ ਡਿਫਰੈਂਟ ਆ, ਅਲੱਗ ਕਲਰ, ਔਰ ਵੇਖੋ ਕਿੰਨੀ ਸੋਹਣੀ ਆ ਪੈਰਾਂ ਦੀ ਪੰਜ ਕਲਿਆਣ ਪ੍ਰੋਪਰ।
ਹਾਂ, ਬਿਲਕੁਲ ਅਲੱਗ ਜਿਹਾ ਜੀ। ਹਾਂ, ਹੂੰ, ਹਾਂਜੀ ਹਾਂਜੀ।
ਇਹ ਜਾਹਾਂਗੀਰ ਤੋਂ ਹੁਣ ਤਿਆਰ ਹੈ ਜੀ।
ਅੱਛਾ, ਇਹ ਹੈ ਕਿਹੜੇ ਘੋੜੇ ਦੀ ਬਾਬਾ ਜੀ?
ਇਹ ਜਿਹੜਾ ਹੀਰੋ ਘੋੜਾ ਜੀ।
ਹੀਰੋ ਘੋੜੇ ਦੀ ਹੈ ਜੀ।
ਹਾਂਜੀ,
ਠੀਕ ਹੈ। ਹੁਣ ਆਪਣੇ ਜਾਹਾਂਗੀਰ ਤੋਂ ਪੰਜ ਪੰਜ ਮਹੀਨੇ ਦੀ ਗੱਭਣ ਹੋ ਗਈ ਜੀ।
ਨਾ ਨਾ ਤਿਆਰ ਆ ਜੀ, ਦਸ ਵੀਹ ਦਿਨ ਦੇ ਅੰਦਰ ਅੰਦਰ ਇਹ ਸੂਪੂਗੀ।
ਅੱਛਾ, ਤਿਆਰ ਆ ਸੂਣ ਨੂੰ ਜੀ। ਅੱਛਾ ਅੱਛਾ ਜੀ, ਠੀਕ ਠੀਕ ਹੈ ਬਾਬਾ ਜੀ।
ਹਾਂ, ਇਹ ਸੂਪੇ ਦਸਾਂ ਦਿਨਾਂ ਨੂੰ, ਇਹ ਸੂਪੇ ਮਹੀਨੇ ਨੂੰ।
ਤੇ ਬਾਬਾ ਜੀ ਦੀਵਾਲੀ ਮੰਡੀ ਵੀ ਨੇੜੇ ਆ ਰਹੀ ਹੈ। ਪਹਿਲਾਂ ਤੁਸੀਂ ਜਾਹਾਂਗੀਰ ਵੀ ਨੂੰ ਜਗਰਾਵਾਂ ਮੰਡੀ ਤੇ ਵੀ ਲੈ ਕੇ ਗਏ ਹੈ ਨਾ ਜੀ, ਉੱਥੇ ਬਹੁਤ ਸੋਹਣਾ ਰਿਸਪੌਂਸ ਆਇਆ, ਘੋੜੇ ਦੇ ਆਲੇ ਦੁਆਲੇ ਇਕੱਠ ਰਿਹਾ ਜੀ ਪੂਰਾ।
ਜੀ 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 ਜੀ, ਬਹੁਤ ਜ਼ਿਆਦਾ। ਹਾਂ, ਨਾ ਹੀ ਪਿਆਰ ਮਿਲਿਆ।
ਤੇ ਫਿਰ ਉਰੇ ਇਹ ਤਾਂ ਤੁਹਾਡੀ ਘਰ ਦੀ ਮੰਡੀ, ਇੱਥੇ ਤਾਂ ਜਾਣਾ ਹੀ ਜਾਣਾ ਘੋੜਿਆਂ ਨੇ।
ਇਹ ਮੇਰੇ ਤੋਂ ਇੱਥੋਂ ਤਿੰਨ ਕਿਲੋਮੀਟਰ ਤੇ ਮੰਡੀ ਹੈ ਜੀ।
ਅੱਛਾ ਜੀ।
ਹਾਂ
ਲੋ ਵੀ ਮਿੱਤਰੋ, ਜਾਹਾਂਗੀਰ ਨੇ ਦੀਵਾਲੀ ਮੰਡੀ ਤੇ ਵੀ ਆਉਣਾ, ਤੇ ਮੰਡੀਆਂ ਬਾਬਾ ਜੀ ਦੁਬਾਰੇ ਬਹਾਲ ਹੋ ਗਈਆਂ, ਮੈਂ ਇਹ ਕਹਿ ਸਕਦਾ ਵੀ ਲੱਗਣ ਲੱਗ ਗਿਆ, ਮਿੱਤਰ ਪਿਆਰੇ ਸਾਰੇ ਚਲੋ ਇਕੱਠੇ ਹੋਣ ਲੱਗ ਗਏ।
ਜੀ,
ਨਹੀਂ ਸਾਲ ਦੋ ਸਾਲ ਬਹੁਤ ਤੰਗੀ ਆਈ ਆ ਮੰਡੀਆਂ 'ਚ ਜੀ।
ਮੰਡੀ ਸਾਡੀ ਜਿਹੜੀ ਤਰਨਤਾਰਨ ਸਿਰੋਂ ਲੱਗਦੀ ਸੀ ਨਾ ਜੀ, ਇਹਦੀ ਵੀ ਮੀਟਿੰਗ ਤਰਨਤਾਰਨ ਵਾਲੇ ਵੀਰਾਂ ਨੇ ਕੀਤੀ ਆ।
ਹਾਂਜੀ। ਅੱਛਾ ਜੀ।
ਉਹ ਮੰਤਰੀ ਸਾਹਿਬ ਕਿਤੇ ਇਲੈਕਸ਼ਨ 'ਚ ਬਿਜੀ ਨੇ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਪਰਮਿਸ਼ਨ ਦੇਵਾਂਗੇ, ਮੰਡੀ ਤਰਨਤਾਰਨ ਵਾਲੀ ਅਵੱਸ਼ ਲੱਗੂਗੀ ਜੀ, ਜ਼ਰੂਰ ਲੱਗੂਗੀ ਜੀ।
ਹਾਂਜੀ। ਅੱਛਾ ਜੀ। ਚਲੋ ਜਿੰਨੀਆਂ ਮੰਡੀਆਂ ਮੇਲੇ ਜ਼ਿਆਦੇ ਲੱਗਣ ਚੰਗੀ ਗੱਲ ਆ ਜੀ, ਸ਼ੌਕ ਓਨਾ ਹੀ ਵੱਧਦਾ ਜੀ।
ਤੁਹਾਡੇ ਚੈਨਲ ਰਾਹੀਂ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਮੰਡੀਆਂ ਲਾਓਗੇ ਤੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਘੋੜਿਆਂ 'ਚ ਪਿਆਰ ਮਿਲੂਗਾ ਜੀ।
ਹਾਂਜੀ। ਹੂੰ, ਪਿਆਰ ਮਿਲੂਗਾ, ਸਹੀ ਗੱਲ ਹੈ ਜੀ।
ਜੀ,
ਬਹੁਤ ਲੋਕਾਂ ਨੂੰ ਦੇਖ ਕੇ ਸ਼ੌਂਕ ਵੱਧਦਾ ਜੀ, ਹਨਾ ਜੀ।
ਦੋ ਦਿਨ ਹਰ ਕੋਈ ਟਾਈਮ ਕੱਢ ਲੈਂਦਾ, ਦੂਰ ਲਈ ਕਿਸੇ ਕੋ ਕਿਸੇ ਬੰਦੇ ਕੋਲ ਟਾਈਮ ਨਹੀਂ ਨਿਕਲਦਾ, ਹਨਾ ਜੀ।
ਹਾਂ, ਟਾਈਮ ਨਿਕਲਦਾ, ਸਹੀ ਗੱਲ ਹੈ ਜੀ।
ਬਾਕੀ
ਲਓ ਮਿੱਤਰੋ, ਬਾਬਾ ਜੀ ਦੇ ਮੈਂ ਤੁਹਾਨੂੰ ਕਈ ਜਾਨਵਰ ਦਿਖਾਤੇ, ਹੈਗੇ ਤਾਂ ਹੋਰ ਵੀ ਪੂਰੇ ਚੋਟੀ ਦੇ ਆ, ਪਰ ਵੀਡੀਓ ਲੰਮੀ ਹੋ ਜਾਣੀ ਆ। ਤੇ ਇੱਕ ਤੁਹਾਨੂੰ ਸਾਨੂੰ ਅੱਜ ਥੋੜ੍ਹਾ ਹਨੇਰਾ ਹੋ ਗਿਆ ਕਿਉਂਕਿ ਸ਼ਾਮ ਦਾ ਦਾਣਾ ਸਾਡੇ ਸਾਹਮਣੇ ਹੀ ਪਿਆ ਅੱਜ ਜਾ ਕੇ।
ਜੀ
ਤੇ ਜਾਹਾਂਗੀਰ ਦਿਖਾਤਾ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਸ ਕਿਸੇ ਭਰਾ ਨੂੰ ਜਾਹਾਂਗੀਰ ਤੋਂ ਬਰੀਡਿੰਗ ਸਰਵਿਸ ਚਾਹੀਦੀ ਹੋਈ ਤੇ ਫੀਸ ਪਚੱਤਰ ਹਜ਼ਾਰ ਆ ਬਾਬਾ ਜੀ, ਤੇ ਨੋਟ ਕਰ ਲਓ, ਬਾਬਾ ਜੀ ਦਾ ਨੰਬਰ ਮੈਂ ਦੇ ਦਿੱਤਾ।
ਨਹੀਂ ਪਝੱਤਰ ਹਜ਼ਾਰ ਹੈ
ਬਾਬਾ ਜੀ ਆਪਾਂ ਜੇ ਜਗ੍ਹਾ ਦੀ ਗੱਲ ਕਰੀਏ ਇਹਦੀ, ਆਪਣਾ ਜਿੱਥੇ ਫਾਰਮ ਆ, ਇਹ ਕਿਹੜੀ ਜਗ੍ਹਾ ਪੈ ਜਾਂਦੀ ਹੈ ਜੀ?
ਇਹ ਨਾ ਬੇਅੰਤ ਵੀਰੇ, ਨੇੜੇ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਅੰਮ੍ਰਿਤਸਰ, ਤਰਨਤਾਰਨ ਰੋਡ।
ਜੀ
ਸਾਡੇ ਜਿਹੜੇ ਲੋਕਲ ਬੰਦੇ ਉਹ ਜਾਣਦੇ ਕਿ ਸੰਤ ਬਾਬੇ ਭੂਰੀ ਵਾਲਿਆਂ ਦਾ ਡੇਰਾ।
ਠੀਕ ਹੈ ਜੀ।
ਸ਼ਹੀਦਾਂ ਸਾਹਿਬ ਮੇਰੇ ਤੋਂ ਫਾਰਮ ਤੋਂ ਦੋ ਕਿਲੋਮੀਟਰ ਦੋ ਮਿੰਟ ਦੀ ਦੂਰੀ ਤੇ ਆ, ਸੰਤਪੁਰੀ ਵਾਲਿਆਂ ਦਾ ਡੇਰਾ ਵੀ ਦੋ ਕਿਲੋਮੀਟਰ ਦੀ ਦੂਰੀ ਤੇ, ਸੈਂਟਰ 'ਚ ਮੇਰਾ ਫਾਰਮ ਤਰਨਤਾਰਨ ਰੋਡ ਸ਼ਹੀਦਾਂ ਸਾਹਿਬ।
ਹਾਂ ਜੀ, ਸੈਂਟਰ 'ਚ ਆ। ਠੀਕ ਹੈ ਜੀ। ਬਾਕੀ ਦਾ ਲੋਕੇਸ਼ਨ ਚੈੱਕ ਭਰਦਾ ਕੋਈ ਵੀ ਸਾਰੇ ਪਹੁੰਚ ਜਾਂਦਾ।
ਹਾਂ ਲੋਕੇਸ਼ਨ, ਹਾਂ ਜਿਹੜਾ ਕੋਈ ਵੀਰ ਨਾ ਹੋਵੇ ਤੇ ਨੰਬਰ ਤੇ ਅੱਜ ਕੱਲ੍ਹ ਹੈਗਾ ਹੀ ਆ, ਕੋਈ ਭਰਾ ਫੋਨ
ਠੀਕ ਆ। ਨਹੀਂ, ਧੰਨਵਾਦ ਬਾਬਾ ਜੀ, ਤੁਹਾਡੇ ਘੋੜੇ ਦੇਖ ਕੇ ਸਵਾਦ ਆਇਆ।
ਜੀ।
ਸਾਰੇ ਜਾਨਵਰ ਤੁਹਾਡੇ ਸਾਂਭੇ ਹੋਏ ਨੇ ਹਨਾ।
ਧੰਨਵਾਦ।
ਸ਼ੌਂਕ ਕਰ ਹਰੇਕ ਕੋਈ ਲੈ ਜਾਂਦਾ, ਪਰ ਉਹਨੂੰ ਰੈਗੂਲਰ ਰੱਖਣਾ, ਕੁਆਲਿਟੀ 'ਚ ਰੱਖਣਾ, ਉਹਨਾਂ ਦੀ ਸਿਹਤ ਬਣਾ ਕੇ ਰੱਖਣੀ, ਉਹ ਬਹੁਤ ਮੁਸ਼ਕਲ ਹੁੰਦੀ ਹੈ ਜੀ ਬੰਦੇ ਨੂੰ।
ਨਹੀਂ ਇਹ ਤਰ੍ਹਾਂ ਵੇਖੋ, ਘੋੜੇ ਨਾ ਹਰ ਬੰਦੇ ਵਾਸਤੇ ਬੇਅੰਤ ਵੀਰੇ ਰੱਖਣੇ ਨਹੀਂ ਬਣਦੇ, ਜੇ ਕੋਈ ਰੱਖਦਾ ਤੇ ਉਹਨੂੰ ਪਹਿਰਾ ਦੇਣਾ ਪੈਣਾ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਘੋੜਾ ਖੁਰਾਕ ਤੋਂ ਜ਼ਿਆਦਾ ਸਮਾਂ ਮੰਗਦਾ।
ਪਹਿਰਾ ਦੇਣਾ ਪੈਂਦਾ ਜੀ, ਸਮਾਂ ਮੰਗਦਾ। ਸਹੀ ਗੱਲ ਹੈ ਜੀ।
ਜੇ ਤੁਹਾਡੇ ਕੋਲ ਸਮਾਂ ਨਾ ਬੇਅੰਤ ਵੀਰੇ, ਤੁਸੀਂ ਮੇਰੀ ਵੀਡੀਓ ਕਰਨਾ, ਤੁਹਾਡੇ ਘਰੇ ਵੀ ਘੋੜੇ ਆ, ਵੀਡੀਓ ਤੁਸੀਂ ਮੇਰੀ ਕਰਦੇ, ਧਿਆਨ ਤੁਹਾਡਾ ਤੁਹਾਡੇ ਘਰੇ ਆ, ਹਨਾ ਹੁੰਦਾ ਨਾ, ਇਹ ਔਖਾ ਆ।
ਹਾਂ ਬਿਲਕੁਲ ਜੀ, ਸਹੀ ਗੱਲ ਹੈ ਬਾਬਾ ਜੀ, ਸਹੀ। ਹਾਂ ਜੀ ਹਾਂ, ਸਹੀ ਗੱਲ ਹੈ ਜੀ।
ਬਾਕੀ ਹਰ ਇੱਕ ਵੀਰ ਨੂੰ ਇਹ ਵੀ ਜੇ ਸ਼ੌਂਕ ਪੂਰਾ ਕਰਨਾ ਤੇ ਇਹਨਾਂ ਨੂੰ ਸਮਾਂ ਦਿਓ, ਪੈਸੇ ਇਹਨਾਂ ਸ਼ੌਂਕ ਨਹੀਂ ਜੇ ਪੂਰੇ ਹੋਣੇ, ਖਾਸ ਕਰਕੇ ਘੋੜਿਆਂ 'ਚ।
ਸਮਾਂ ਦਿਓ। ਹਾਂ, ਜੇ ਸਮਾਂ ਦਿਓਗੇ ਫਿਰ ਪੈਸੇ ਪੂਸੇ ਪਿੱਛੇ ਭੱਜੇ ਆਉਂਦੇ ਆ ਬਾਬਾ ਜੀ ਘੋੜਿਆਂ ਦੇ। ਹੁਣ ਕਈ ਵਾਰ ਐਂ ਸੋਚਣ ਵੀ ਬਾਬਾ ਸਾਹਿਬ ਨੇ ਪਝੱਤਰ ਹਜ਼ਾਰ ਫੀਸ ਰੱਖ ਰੱਖਿਆ, ਰੁਪਈਏ ਬੜੇ ਵੱਟ ਰਿਹਾ, ਪਰ ਉਹ ਮਿਹਨਤ ਨਹੀਂ ਦੇਖਦੇ ਆਗੇ ਬਾਬਾ ਸਾਹਿਬ ਦੀ ਵੀ ਬਾਬਾ ਸਾਹਿਬ ਭੱਜਿਆ ਕਿੰਨਾ ਫਿਰਦਾ ਘੋੜਿਆਂ ਦੇ ਪਿੱਛੇ।
ਹੂੰ ਨਹੀਂ ਨਹੀਂ ਕੋਈ ਗੱਲ, ਉਹਨਾਂ ਦੀ ਸੋਚ ਨੂੰ ਸਲਾਮ ਹਨਾ ਜੀ।
<laughs> ਠੀਕ ਆ ਬਾਬਾ ਜੀ, ਬਹੁਤ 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 ਧੰਨਵਾਦ ਬਾਬਾ ਜੀ, ਸਵਾਦ ਆ ਗਿਆ ਤੁਹਾਡੇ ਜਾਨਵਰ ਦੇ।
ਬਾਕੀ ਧੰਨਵਾਦ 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 ਬੇਅੰਤ ਵੀਰੇ, ਧੰਨਵਾਦ।
ਬਹੁਤ ਬਹੁਤ ਧੰਨਵਾਦ।